ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਪਹਿਲਾ। ਕਾਇਆ ਬ੍ਰਹਮਾ ਮਨ ਹੈ ਧੋਤੀ, ਗਿਆਨ ਜਨੇਊ ਧਿਆਨ ਕੁਸਪਾਤੀ। ਹਰ ਨਾਮਾ ਜਸ ਜਾਚੋ ਨਾਉ, ਗੁਰ ਪ੍ਰਸਾਦੀ ਬ੍ਰਹਮ ਸਮਾਉ। ਪਾਂਡੇ ਐਸਾ ਬ੍ਰਹਮ ਵਿਚਾਰ, ਨਾਮੈ ਸੁਚ ਨਾਮੋ ਪੜੋ, ਨਾਮੇ ਚੱਜ ਆਚਾਰ। ਰਹਾਉ। ਸਭ ਤੋਂ ਪਹਿਲਾਂ ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਆਕਾਸ਼ ਕੀ ਹੈਗਾ। ਆਕਾਸ਼ ਜਿਹੜਾ ਹੈਗਾ ਖਾਲੀ ਸਪੇਸ ਹੈਗਾ, ਤੇ ਖਾਲੀ ਸਪੇਸ ਦੇ ਵਿੱਚ ਜਿਹੜਾ ਪਰਮੇਸ਼ਰ ਹੈ, ਜਿਹੜਾ ਹੁਕਮ ਹੈ, ਉਹ ਸਰਬ ਵਿਆਪੀ ਹੈ, ਹਰ ਪਾਸੇ ਉਹ ਸਮਾਇਆ ਹੋਇਆ ਹੈਗਾ। ਸਰਬ ਵਿਆਪੀ ਰਾਮ ਸੰਗ ਰਚਨ ਜਿਨੀ ਜਾਤਾ, ਤਿਨ ਕੀ ਇਹ ਰਹਿਤ ਸਤ ਬਚਨ ਸਾਧੂ ਸਭ ਕਹਿਤ। ਹੁਕਮ ਜਿਹੜਾ ਹੈਗਾ ਸਾਬਤ ਸੂਰਤ ਦਸਤਾਰ ਸਿਰਾ, ਜਿਹੜੇ ਸਾਬਤ ਸੂਰਤ ਹੈ, ਸਾਬਤ ਸੂਰਤ ਦਾ ਮਤਲਬ ਹੈਗਾ ਜਿਨ੍ਹਾਂ ਦਾ ਗਿਆਨ ਪੂਰਾ ਹੈਗਾ, ਜਿਨ੍ਹਾਂ ਦੇ ਦਿਲ ਸਾਬਤ ਹੈਗੇ। ਹੁਣ ਇੱਕ ਉਹ ਹਨ ਜਾ ਕੋ ਦਿਲ ਸਾਬਤ ਨਹੀਂ ਕਾ ਕੋ ਕਹਿਤ ਖੁਦਾਏ। ਹੁਣ ਜਿਨ੍ਹਾਂ ਦਾ ਜਿਹੜਾ ਮਨ ਚਿੱਤ ਇੱਕ ਨਹੀਂ ਹੈਗਾ, ਖੁਦਾ ਬਾਰੇ ਕੀ ਗਿਆਨ ਬਿਆਨ ਕਰ ਸਕਦੇ ਆ। ਪਰ ਜਿਹੜੇ ਸਾਬਤ ਸੂਰਤ ਉਹਨਾਂ ਨੂੰ ਇਹਦੀ ਸਮਝ ਹੁੰਦੀ ਹੈਗੀ ਆ। ਹੁਣ ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਹੈ ਉਹ ਹੁਕਮ ਹੈਗਾ। ਹੁਕਮ ਦੀ ਜ਼ਰੂਰਤ, ਕਾਨੂੰਨ ਦੀ ਜ਼ਰੂਰਤ, ਲਾ ਦੀ ਜ਼ਰੂਰਤ ਤਾਂ ਪੈਂਦੀ ਹੈ ਜੇ ਸ੍ਰਿਸ਼ਟੀ ਹੋਵੇ। ਹੁਣ ਸ੍ਰਿਸ਼ਟੀ ਜਦੋਂ ਕਹਿੰਦੇ ਪ੍ਰਥਮੇ ਰਚਿਆ ਸਤ ਕਾ ਖੇੜਾ, ਤ੍ਰਿਤੀਏ ਮੈਂ ਕਿਛ ਭਇਆ ਦਤੇੜਾ, ਦੁਤੀਆ ਅਰਧੋ ਅਰਧ ਸਮਾਇਆ, ਏਕ ਰਹਿਆ ਤਾਂ ਏਕ ਦੇਖਾਇਆ। ਜਿਨ੍ਹਾਂ ਦੇ ਅੰਦਰ ਤਰੇੜ ਪੈਦਾ ਹੋ ਗਈ ਉਹਨਾਂ ਦੇ ਲਈ ਇਹ ਸ੍ਰਿਸ਼ਟੀ ਪੈਦਾ ਕੀਤੀ ਗਈ ਹੈਗੀ। ਜਿਨ੍ਹਾਂ ਦੇ ਅੰਦਰ ਤਰੇੜ ਨਹੀਂ ਪੈਦਾ ਹੋਈ, ਸਾਬਤ ਸੂਰਤ ਦਸਤਾਰ ਸਿਰਾਏ ਰਹੇ, ਹੁਕਮ ਦੇ ਵਿੱਚੇ ਰਹੇ। ਸੱਸੇ ਸਭ ਜਗ ਸਹਿਜ ਉਪਾਇਆ, ਤੀਨ ਭਵਨ ਇਕ ਜੋਤੀ, ਗੁਰਮੁਖੀ ਵਸਤ ਪ੍ਰਾਪਤ ਹੋਵੈ, ਚੁਣ ਲੈ ਮਾਣਕ ਮੋਤੀ। ਸਹਿਜ ਅਵਸਥਾ ਵਿੱਚ ਹੋ ਕੇ ਸ੍ਰਿਸ਼ਟੀ ਪੈਦਾ ਕੀਤੀ ਹੈ, ਤੇ ਉਹ ਫਿਰ ਇਹਦੇ ਵਿੱਚ ਜਿਹੜਾ ਹੁਣ ਜਿਨ੍ਹਾਂ ਦੇ ਵਿੱਚ ਕਮੀ ਆਈ ਉਹਨਾਂ ਦਾ ਉਪਚਾਰ ਹੋ ਰਿਹਾ ਹੈਗਾ। ਦਸਮ ਗ੍ਰੰਥ ਵਿੱਚ ਵੀ ਬਚਨ ਆਉਂਦਾ ਹੈ, ਪ੍ਰਥਮ ਕਾਲ ਸਭ ਜਗ ਕੋ ਤਾਤਾ, ਤਾਤੇ ਭਇਓ ਤੇਜ ਬਖਿਆਤਾ, ਸੋਈ ਭਵਾਨੀ ਨਾਮ ਕਹਾਈ, ਜਿਨ ਸਿਗਰੀ ਜੇ ਸ੍ਰਿਸ਼ਟ ਉਪਾਈ। ਕਹਿੰਦੇ ਪ੍ਰਥਮ ਕਾਲ ਜਿਹੜਾ ਹੈਗਾ, ਜਿਹੜਾ ਕਾਲ ਆ, ਜਿਹੜਾ ਹੁਕਮ ਹੈ, ਕਾਲ ਅਕਾਲ ਖਸਮ ਕਾ ਕੀਨਾ, ਜਿਹੜਾ ਅਕਾਲ ਖਸਮ ਹੈ, ਜਿਹੜਾ ਸਾਬਤ ਸੂਰਤ ਦਸਤਾਰ ਸਿਰਾ ਹੈਗੇ ਆ, ਜਿਹੜੇ ਪੂਰਨ ਬ੍ਰਹਮ ਹੈਗੇ, ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਆ ਉਹਨੂੰ ਹੁਕਮ ਕਿਹਾ ਗਿਆ ਹੈ। ਉਹ ਸਾਰੇ ਜਗਤ ਦਾ ਤਾਤਾ ਹੈਗਾ, ਪੈਦਾ ਕਰਨ ਵਾਲਾ ਕ੍ਰੀਏਟਰ ਹੈਗਾ। ਤਾਤੇ ਭਇਓ ਤੇਜ ਵਿਖਿਆਤਾ, ਉਹ ਤੋਂ ਇਹ ਜਿਹੜਾ ਸਾਰਾ ਤੇਜ ਅਵਲ ਅੱਲਾ ਨੂਰ ਪਾਇਆ, ਕੁਦਰਤ ਕੇ ਸਭ ਬੰਦੇ, ਉਹ ਤੋਂ ਇਹ ਸਾਰਾ ਤੇਜ ਪੈਦਾ ਹੋਇਆ। ਸੋਈ ਭਵਾਨੀ ਨਾਮ ਕਹਾਈ, ਜਿਨੀ ਸਿਗਰੀ ਜੈ ਸ੍ਰਿਸ਼ਟ ਪਾਈ। ਹੁਣ ਕਹਿੰਦੇ ਉਹ ਹੀ ਉਹਦਾ ਹੀ ਨਾਮ ਭਵਾਨੀ ਆ, ਉਹਨੂੰ ਭਵਾਨੀ ਵੀ ਉਹਨੂੰ ਕਹਿੰਦੇ। ਭਵਾਨੀ ਦਾ ਮਤਲਬ ਹੁੰਦਾ ਜਿਹੜੀ ਜਿਹੜੀ ਵਿਵੇਕ ਬੁੱਧ ਹੈ, ਜਿਹੜੀ ਗੁਰਮਤਿ ਹੈ, ਜਿਹੜਾ ਸੱਚ ਦਾ ਗਿਆਨ ਹੈਗਾ, ਉਹਨੂੰ ਕੋਈ ਝੂਠ ਵਾਲਾ ਉੱਤੇ ਤਰਕ ਨਹੀਂ ਕਰ ਸਕਦਾ। ਇਸ ਕਰਕੇ ਉਹ ਭਵਾਨੀ ਹੈਗੀ ਆ।
ਜਿਹਨੇ ਸਗਰੀ ਜੇ ਸ੍ਰਿਸ਼ਟ ਪਾਈ, ਜਿਹੜੀ ਇਹ ਸਾਰੀ ਸ੍ਰਿਸ਼ਟੀ ਹੈ ਉਹਦੀ ਪੈਦਾ ਕੀਤੀ ਹੋਈ ਹੈਗੀ ਆ। ਜਿਹੜਾ ਅਕਾਲ ਹੈਗਾ, ਜਿਹੜਾ ਪੂਰਨ ਬ੍ਰਹਮ ਉਹ ਅਕਾਲ ਹੈਗਾ, ਜਿਹੜੀ ਉਹਦੀ ਇੱਛਾ ਸ਼ਕਤੀ ਹੈਗੀ ਆ ਉਹਨੂੰ ਭਵਾਨੀ ਕਿਹਾ ਹੈਗਾ, ਉਹਨੂੰ ਗੁਰਮਤਿ ਕਿਹਾ, ਉਹਨੂੰ ਵਿਵੇਕ ਬੁੱਧ ਕਿਹਾ ਹੈਗਾ। ਕਹਿੰਦੇ ਪ੍ਰਿਥਮੇ ਓੰਕਾਰ ਤਿਨੀ ਕਹਾ, ਸੋ ਤੁਨੀ ਪੂਰ ਜਗਤ ਮੈਂ ਰਹਾ। ਸਭ ਤੋਂ ਪਹਿਲਾਂ ਉਹਨਾਂ ਨੇ ਕੀ ਕਿਹਾ? ਓੰਕਾਰ, ਓੰਕਾਰ ਕਿਹਾ ਉਹਨੇ। ਫਿਰ ਉਹ ਜਿਹੜੀ ਧੁਨੀ ਹੈਗੀ, ਉਹ ਜਿਹੜਾ ਸ਼ਬਦ ਹੈਗਾ ਪੂਰ ਜਗਤ ਨੂੰ, ਸਾਰੇ ਜਗਤ ਵਿੱਚ ਉਹ ਪੂਰ ਰਿਹਾ ਹੈਗਾ, ਭਰ ਕੇ ਪੂਰਾ ਕਰਨ ਵਾਲਾ ਹੈਗਾ। ਕਹਿੰਦੇ ਤਾ ਤੇ ਜਗਤ ਭਇਓ ਵਿਸਥਾਰਾ, ਪੁਰਖ ਪ੍ਰਕਿਰਤੀ ਜਬ ਦੁਹੂ ਵਿਚਾਰਾ। ਕਹਿੰਦੇ ਉਹ ਤੋਂ ਸਾਰੇ ਜਿਹੜਾ ਜਗਤ ਦਾ ਵਿਸਥਾਰ ਹੋਇਆ ਹੈਗਾ, ਤੇ ਜਿਹੜਾ ਪੁਰਖ ਪ੍ਰਕਿਰਤੀ ਹੈਗਾ, ਇੱਕ ਪੁਰਖ ਹੈਗਾ ਤੇ ਇੱਕ ਪ੍ਰਕਿਰਤੀ ਹੈਗੀ ਆ, ਤੇ ਇਹ ਦੋ ਵਿਚਾਰ ਹੈਗੇ ਆ, ਦੋ ਤਰ੍ਹਾਂ ਦਾ ਇਹ ਫਿਲਾਸਫੀ ਹੈਗੀ ਆ। ਪੁਰਖ ਕੀ ਹੈ? ਜਿਹੜਾ ਪੁਰਖ ਹੈਗਾ ਉਹ ਪੂਰਾ ਕਰਨ ਵਾਲਾ, ਪੂਰੀ ਪੂਰੀ ਵਸੰਤਾ ਸਾ ਪੁਰਖਾ, ਤੇ ਜਿਹੜੀ ਪ੍ਰਕਿਰਤੀ ਹੈ, ਜਿਹੜੀ ਇਹ ਸ੍ਰਿਸ਼ਟੀ ਹੈ, ਇਹ ਪ੍ਰਕਿਰਤੀ ਹੈਗੀ ਆ। bhagt Kabirji ਦਾ ਵੀ ਬਚਨ ਹੈ, ਦੁਤੀਆ ਦੁਇ ਕਰ ਜਾਣੇ ਅੰਗ, ਮਾਇਆ ਬ੍ਰਹਮ ਰਮੈ ਸਦ ਸੰਗ। ਜਿਹੜਾ ਮਾਇਆ ਤੇ ਬ੍ਰਹਮ ਹਮੇਸ਼ਾ ਇਕੱਠੇ ਰਹਿੰਦੇ ਹੈਗੇ ਆ, ਪਰ ਉਹ ਅਜੇ ਇੱਛਾ ਸ਼ਕਤੀ ਰੂਪ ਵਿੱਚ ਅਜੇ ਸ੍ਰਿਸ਼ਟੀ ਪੈਦਾ ਹੋਣ ਤੋਂ ਪਹਿਲਾਂ ਦੀ ਗੱਲ ਹੈਗੀ। ਜਦੋਂ ਸ੍ਰਿਸ਼ਟੀ ਪੈਦਾ ਹੋ ਜਾਂਦੀ ਉਦੋਂ ਜਿਹੜੀ ਦਿਸਦੀ ਹੈਗੀ ਆ ਉਹ ਕੁਦਰਤ ਹੈਗੀ ਆ। ਇਸ ਤਰ੍ਹਾਂ ਜਿਹੜਾ ਇਹ ਵਿਸਥਾਰ ਹੋਇਆ ਹੈਗਾ। ਜਿਹੜੀ ਇੱਛਾ ਹੈਗੀ ਆ, ਇੱਛਾ ਜਿਹੜੇ ਅੰਦਰ ਸੱਚ ਦੀ ਇੱਛਾ ਹੈਗੀ ਆ, ਭਾਣੇ ਵਿੱਚ ਚੱਲਦਾ ਹੈਗਾ, ਉਹ ਸਟਿਲ ਇੱਕ ਹੀ ਹੈਗਾ, ਉਹ ਅਜੇ ਵੀ ਇੱਕ ਹੀ ਹੈਗਾ। ਉਹਨੂੰ ਹੀ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਕਿਹਾ ਗਿਆ ਹੈਗਾ। ਜਿਹਦੇ ਅੰਦਰ ਜਿਹੜੀ ਇੱਛਾ ਸੱਚ ਦੀ ਹੈਗੀ ਆ, ਜਿਹਨੇ ਜਨਮ ਲਿਆ ਹੈਗਾ ਉਹਦੇ ਅੰਦਰ ਜਿਹੜੀ ਮਾਇਆ ਦੀ ਇੱਛਾ ਹੈਗੀ ਆ, ਕਿਉਂਕਿ ਜਿਹੜੀ ਸੱਚ ਦੀ ਇੱਛਾ ਹੈਗੀ ਉਹਦਾ ਆਕਾਰ ਨਹੀਂ ਹੈਗਾ, ਉਹਨੂੰ ਅਕਾਲ ਮੂਰਤ ਕਿਹਾ ਗਿਆ ਹੈਗਾ। ਕਿਉਂਕਿ ਸੱਚ ਜਿਹੜਾ ਹੈਗਾ, ਸੱਚ ਨੂੰ ਕੋਈ ਕੱਟ ਵੱਢ ਨਹੀਂ ਸਕਦਾ ਹੈਗਾ, ਆਤਮਾ ਨੂੰ ਕੋਈ ਕੱਟ ਵੱਢ ਨਹੀਂ ਸਕਦਾ ਹੈਗਾ। ਜੇ ਇਹਦੇ ਅੰਦਰ ਮਾਇਆ ਦੀ ਇੱਛਾ ਪੈਦਾ ਹੋਈ ਹੈ, ਮਾਇਆ ਦੀ ਇੱਛਾ ਦਾ ਹੀ ਆਕਾਰ ਹੈਗਾ। ਜਿੰਨੇ ਵੀ ਇਹ ਸਰੀਰ ਹੈਗੇ ਆ, ਇਹ ਵਿਸ਼ਵ ਸੰਸਾਰ ਤੁਮ ਜੋ ਦੇਖਦੇ, ਇਹੋ ਹਰ ਕਾ ਰੂਪ ਹੈ। ਹੁਣ ਇਹ ਜਿਹੜਾ ਵਿਸ਼ਵ ਸੰਸਾਰ ਹੈਗਾ, ਜਿਨ੍ਹਾਂ ਦੇ ਅੰਦਰ ਕਮੀ ਪੈਦਾ ਹੋ ਗਈ ਆ, ਉਹਨਾਂ ਦਾ ਇਹ ਰੂਪ ਹੈਗਾ। ਰੂਪ ਤੋਂ ਪਹਿਲਾਂ ਅੰਦਰ ਮਾਇਆ ਦੀ ਇੱਛਾ ਹੈਗੀ, ਕਲਪਨਾ ਹੈਗੀ ਆ। ਕਲਪਨਾ ਜਿਹੜੀ ਹੈਗੀ ਆ, ਕਲਪਨਾ ਦਾ ਮਤਲਬ ਹੁੰਦਾ ਕਿ ਮਾਇਆ ਦੀ ਇੱਛਾ, ਮਾਇਆ ਦੀਆਂ ਇੱਛਾਵਾਂ, ਮਾਇਆ ਦੀਆਂ ਇੱਛਾਵਾਂ ਕਰਕੇ ਜੀਵ ਪੈਦਾ ਹੋਇਆ ਹੈਗਾ। ਪਰ ਇਹ ਜੀਵ ਜਿਹੜਾ ਹੈਗਾ, ਇਹ ਜੀਵ ਬ੍ਰਹਮਾ ਹੈਗਾ। ਇਹ ਬ੍ਰਹਮਾ ਨੂੰ ਜਦੋਂ ਆਪਣੇ ਸਨਾਤਨ ਮਤ ਵਿੱਚ ਬ੍ਰਹਮਾ ਨੂੰ ਹੀ ਪਾਰ ਬ੍ਰਹਮ ਕਹਿ ਦਿੱਤਾ ਹੈਗਾ, ਉਹਦੇ ਨਾਲ ਇਹਨਾਂ ਨੇ ਜਿਹੜਾ ਅਕਾਲ ਹੈ, ਨਿਰਾਕਾਰ ਸਰੂਪ ਹੈ, ਉਹਨੂੰ ਗਾਇਬ ਕਰ ਦਿੱਤਾ ਹੈਗਾ। ਇਸ ਕਰਕੇ ਇਸ ਜਿਹੜਾ ਸ਼ਬਦ ਹੈਗਾ ਕਾਇਆ ਬ੍ਰਹਮਾ ਮਨ ਹੈ ਧੋਤੀ, ਇਹਦੇ ਵਿੱਚ ਇਹਨੂੰ ਆਪਾਂ ਹੁਣ ਅੱਜ ਸਮਝਦੇ ਹੈਗੇ ਹਾਂ। ਪਰ ਇਹਨੂੰ ਸਮਝਣ ਤੋਂ ਪਹਿਲਾਂ ਇਹ ਸਮਝਣ ਦੀ ਲੋੜ ਹੈਗੀ ਆ, ਜਿਹੜਾ ਆਕਾਸ਼ ਹੈਗਾ, ਆਕਾਸ਼ ਦੇ ਨਾਲ ਜੋਤ ਰਹਿੰਦੀ ਹੈਗੀ ਆ। ਆਕਾਸ਼ ਤੇ ਜੋਤ ਜਿਹੜੇ ਉਹ ਇਕੱਠੇ ਰਹਿੰਦੇ ਹੈਗੇ ਆ, ਕਿਉਂਕਿ ਗੁਰਬਾਣੀ ਦਾ ਬਚਨ ਹੈ, ਸਾਚੇ ਤੇ ਪਵਣਾ ਭਇਆ, ਪਵਣੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਹੁਣ ਜਿਹੜਾ ਸਾਚਾ ਉਹਦੀ ਜਿਹੜੀ ਦੇਹੀ ਆ ਉਹ ਆਕਾਸ਼ ਹੈਗੀ ਆ, ਤੇ ਜਿਹੜਾ ਆਕਾਸ਼ ਹੈਗਾ ਉਹ ਮਾਇਆ ਤੱਤ ਹੈਗਾ। ਪੰਜ ਤੱਤ ਵਿੱਚ ਆਉਂਦੇ ਆ, ਅਪ, ਤੇਜ, ਵਾਯੂ, ਪ੍ਰਿਥਵੀ, ਆਕਾਸ਼ਾ। ਹੁਣ ਉਹਦੇ ਵਿੱਚ ਆਉਂਦਾ ਅਪ ਪਾਣੀ, ਅੱਗ, ਵਾਜੂ, ਹਵਾ, ਪ੍ਰਿਥਵੀ, ਧਰਤੀ ਤੇ ਆਕਾਸ਼, ਇਹ ਪੰਜ ਤੱਤ ਹੈਗੇ। ਪਰ ਜਿਹੜਾ ਪੰਜਵਾਂ ਤੱਤ ਆਕਾਸ਼ ਜਿਹੜਾ ਇੱਕ ਤੱਤ ਹੈਗਾ, ਉਹ ਸਾਚੇ ਦੀ ਦੇਹੀ ਹੈਗੀ ਆ। ਜੋਤ ਆਕਾਸ਼ ਤੱਤ ਦੇ ਨਾਲ ਹੀ ਰਹਿੰਦੀ ਆ। ਬਾਕੀ ਜਿਹੜੇ ਤੱਤ ਹੈਗੇ ਆ, ਪੌਣ ਪਾਣੀ ਕੀ ਦੇਹ ਸਰੀਰ। ਹੁਣ ਜਿਹੜਾ ਪੌਣ ਪਾਣੀ ਹੈਗਾ, ਪਵਨ ਗੁਰੂ ਪਾਣੀ ਪਿਤਾ। ਹੁਣ ਪਵਨ ਜਿਹੜਾ ਗੁਰੂ ਹੈਗਾ ਤੇ ਪਾਣੀ ਪਿਤਾ ਹੈਗਾ। ਪਵਨ ਦੇ ਦੁਆਰਾ ਜਿਹੜਾ ਆਪਾਂ ਨੂੰ ਆ ਜਿਹੜੇ ਕੰਨਾਂ ਨਾਲ ਗਿਆਨ ਦੇ ਨਾਲ ਗਿਆਨ ਸੁਣਦੇ ਆ, ਪਵਨ ਦੇ ਕਰਕੇ ਸੁਣਦੇ ਹੈਗੇ। ਸਭ ਤੋਂ ਪਹਿਲਾਂ ਜਿਹੜੇ ਜੀਵ ਉਹ ਪਾਣੀ ਵਿੱਚ ਪੈਦਾ ਹੋਏ ਸੀ, ਬਿਆਲੀਸ ਲੱਖ ਜੀਵ ਉਹ ਜਲ ਮਹਿਤਾ, ਤੇ ਉਹ ਪਹਿਲਾਂ ਪਾਣੀ ਵਿੱਚ ਰਹਿੰਦੇ ਸੀ, ਫਿਰ ਹੌਲੀ ਹੌਲੀ ਡਿਵੈਲਪਮੈਂਟ ਹੋ ਕੇ ਚੌਰਾਸੀ ਲੱਖ ਜੋਨ ਉਪਾਈ ਮਾਨੁਖ ਕੋ ਪ੍ਰਭ ਦੀ ਵਡਿਆਈ। ਹੁਣ ਇਹ ਚੌਰਾਸੀ ਲੱਖ ਦਾ ਆਖਰੀ ਪੌੜੀ ਤੇ ਹੈਗੇ। ਕਹਿੰਦੇ ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਜੋਨੀ ਭਰਮਾਇਂਦਾ। ਉਹ ਆਉਂਦਾ ਜਾਂਦਾ ਰਹਿੰਦਾ ਤੇ ਜੋਨੀਆਂ ਵਿੱਚ ਘੁੰਮਦਾ ਹੈ। ਇਸ ਕਰਕੇ ਬਹੁਤ ਹੀ ਇੰਪੋਰਟੈਂਟ ਹੈ ਇੱਥੇ ਕਿ ਆਪਣੇ ਆਪ ਨੂੰ ਸਮਝਿਆ ਜਾਵੇ ਤੇ ਸਮਝ ਕੇ ਬੁੱਝ ਕੇ ਹੀ ਆਪਾਂ ਇਸ ਜਿਹੜਾ ਭਵ ਸਾਗਰ ਤੋਂ ਪਾਰ ਹੋ ਸਕਦੇ ਹਾਂ। ਹੁਣ ਜਿਹੜੀ ਕਾਇਆ ਹੈਗੀ ਆ ਉਹ ਆਕਾਸ਼ ਹੈਗਾ, ਆਕਾਸ਼ ਦੇ ਵਿੱਚ ਜੋਤ ਹੈ। ਹੁਣ ਆਕਾਸ਼ ਦੇ ਵਿੱਚ ਜਦੋਂ ਜੋਤ ਹੈਗੀ ਆ, ਓਨਾ ਚਿਰ ਗੁਪਤ ਰੂਪ ਵਿੱਚ ਹੈਗੀ ਆ। ਪਰ ਜਦੋਂ ਇਹਦੇ ਅੰਦਰ ਜਿਹੜੀ ਇੱਛਾ ਪੈਦਾ ਹੋ ਗਈ ਆ, ਮਾਇਆ ਦੀ ਜਿਹੜੀ ਇੱਛਾ ਹੈਗੀ ਉਹਦਾ ਆਕਾਰ ਹੈਗਾ। ਜਿਹੜੀ ਮਾਇਆ ਦੀਆਂ ਇੱਛਾਵਾਂ ਜੋ ਵੀ ਇਹਨੂੰ ਉਹਦੇ ਕਰਕੇ ਇਹਨੂੰ ਸਰੀਰ ਮਿਲਦਾ ਹੈਗਾ। ਜਿਹੜਾ ਸਰੀਰ ਆ ਉਹ ਜਿਹੜਾ ਕਾਇਆ ਦੇ ਉੱਤੇ ਪਾਇਆ ਹੋਇਆ ਕੱਪੜਾ ਹੀ ਹੈਗਾ, ਧੋਤੀ ਹੈਗੀ। ਜਿਵੇਂ ਹੁਣ ਸਰੀਰ ਹੈ ਕਿਸੇ ਦਾ, ਉੱਤੇ ਧੋਤੀ ਲਾਈ ਹੈਗੀ ਆ। ਇਸ ਤਰ੍ਹਾਂ ਇਹ ਮਨ ਜਿਹੜਾ ਹੈਗਾ ਇਹ ਕਾਇਆ ਦੇ ਉੱਤੇ ਪਾਇਆ ਹੋਇਆ ਇੱਕ ਕੱਪੜਾ ਹੈਗਾ। ਕਿਉਂਕਿ ਜਿਹੜੀ ਇੱਛਾ ਹੈਗੀ ਆ, ਇੱਛਾ ਦਾ ਹੀ ਆਕਾਰ ਹੈ। ਜੇ ਮਾਇਆ ਦੀ ਇੱਛਾ ਤੇ ਉਹਦਾ ਆਕਾਰ ਸੰਸਾਰ ਵਿੱਚ ਦਿਸੂਗਾ, ਪਰ ਜੇ ਉਹ ਅਜੇ ਗੁਪਤ ਹੈਗੀ ਆ ਤਾਂ ਉਹਨੂੰ ਪਰਾ ਬਾਣੀ ਵੀ ਉਹਨੂੰ ਕਹਿੰਦੇ ਹੈਗੇ। ਪਰਾ ਬਾਣੀ ਜਿੰਨਾ ਚਿਰ ਜਿਹੜਾ ਥਾਟ ਹੈ, ਵਿਚਾਰ ਹੈ, ਤੁਹਾਡੇ ਅੰਦਰ ਹੈ ਪਰ ਬਾਹਰ ਨਹੀਂ ਪ੍ਰਗਟ ਹੋਇਆ, ਓਨਾ ਚਿਰ ਇਹ ਪਰਾ ਬਾਣੀ ਹੈਗੀ। ਪਰ ਜਦੋਂ ਆਪਾਂ ਥਾਟ ਨੂੰ ਬਾਹਰ ਪ੍ਰਗਟ ਕਰਦੇ ਹਾਂ, ਪਰਾ ਪਸੰਤੀ, ਪਸੰਤੀ ਦਾ ਮਤਲਬ ਅੰਦਰ ਜਦੋਂ ਜਿਹੜਾ ਥਾਟ ਹੈਗਾ, ਵਿਚਾਰ ਹੈਗਾ, ਹਵਾ ਦੇ ਵਿੱਚ ਮਿਕਸ ਹੁੰਦਾ ਹੈ, ਪਿਸਦਾ ਹੈ, ਫਿਰ ਉਹ ਤੋਂ ਬਾਅਦ ਮਾਧਿਅਮ ਬਣਦਾ ਹੈ। ਪਰਾ ਪਸੰਤੀ ਮਾਧਿਅਮ, ਮਾਧਿਅਮ ਦਾ ਮਤਲਬ ਹੈ ਮੀਡੀਅਮ। ਜਦੋਂ ਆਪਾਂ ਉਹ ਬੋਲ ਨੂੰ ਬਾਹਰ ਬੋਲ ਕੇ ਦੱਸਦੇ ਹਾਂ, ਇਸ ਤਰ੍ਹਾਂ ਇਹ ਜਿਹੜਾ ਸਰੀਰ ਵਿੱਚ ਮੀਡੀਅਮ ਹੈਗਾ ਉਹ ਮਾਧਿਅਮ ਬਣਿਆ। ਗਲੇ ਤੋਂ ਜਦੋਂ ਆਪਾਂ ਬੋਲ ਬਾਹਰ ਕੱਢਿਆ ਹੈਗਾ, ਜਿਵੇਂ ਜਿੰਨਾ ਚਿਰ ਚੱਕੀ ਦੇ ਵਿੱਚ ਆਟਾ ਪਿਸ ਰਿਹਾ ਹੈਗਾ ਅਤੇ ਓਨਾ ਚਿਰ ਉਹ ਜਿੰਨਾ ਚਿਰ ਬਾਹਰ ਨਹੀਂ ਆਇਆ ਓਨਾ ਚਿਰ ਉਹ ਪਿਸੰਤੀ ਹੈਗਾ, ਪਿਸ ਰਿਹਾ ਅੰਦਰ, ਉਹਦੇ ਉਹਦੇ ਉੱਤੇ ਵਿਚਾਰ ਹੋਈ ਆ, ਵਿਚਾਰ ਹੋ ਰਹੀ ਕਿ ਕਿਵੇਂ ਇਹਨੂੰ ਬੋਲ ਕੇ ਦੱਸਣਾ ਹੈਗਾ। ਪਰ ਜਦੋਂ ਆਟਾ ਬਾਹਰ ਆ ਜਾਂਦਾ, ਇਸੇ ਤਰ੍ਹਾਂ ਜਿਹੜੀ ਸ਼ਬਦ ਬਾਹਰ ਆਇਆ ਉਹ ਮਾਧਿਅਮ ਬਣਿਆ। ਅਤੇ ਮਾਧਿਅਮ ਤੋਂ ਬਾਅਦ ਜਿਹੜੇ ਸੁਣਨ ਵਾਲਾ, ਜੇ ਕੋਈ ਸੁਣਨ ਵਾਲਾ ਹੈਗਾ, ਜੇ ਉਹ ਤੋਂ ਉਹਨੂੰ ਸਮਝ ਆ ਗਈ ਤਾਂ ਬੈਖੜੀ ਬਣਦੀ ਹੈ, ਪਰ ਜੇ ਸਮਝ ਨਹੀਂ ਆਈ ਤਾਂ ਬੈਖੜੀ ਨਹੀਂ ਹੈ। ਜਿਵੇਂ ਆਪਾਂ ਹੁਣ ਬਾਹਰਲੇ ਕੰਟਰੀਆਂ ਵਿੱਚ ਜਾਂਦੇ ਹਾਂ, ਜੇ ਕੋਈ ਇੱਥੋਂ ਇੰਡੀਆ ਤੋਂ ਕੈਨੇਡਾ ਅਮਰੀਕਾ ਗਿਆ ਜਾਂਦਾ ਹੈ ਅਤੇ ਜੇ ਉਹਨੂੰ ਉੱਥੇ ਦੀ ਬੋਲੀ ਨਹੀਂ ਆਉਂਦੀ ਤਾਂ ਉਹ ਬੋਲ ਕੇ ਪੁੱਛਦਾ ਵੀ ਹੈ, ਅਤੇ ਉਹ ਮਾਧਿਅਮ ਤਾਂ ਬਣੀ ਹੈ ਪਰ ਉਹਦੀ ਸਮਝ 'ਚ ਨਹੀਂ ਆਈ। ਇਸ ਤਰ੍ਹਾਂ ਉਹ ਬੈਖੜੀ ਓਨਾ ਚਿਰ ਨਹੀਂ ਬਣਦੀ ਜਿੰਨਾ ਚਿਰ ਸਮਝ ਨਹੀਂ ਆਉਂਦੀ। ਇਸ ਕਰਕੇ ਜਿਹੜੀ ਬੈਖੜੀ ਉਦੋਂ ਹੀ ਬਣਦੀ ਹੈ ਜੇ ਦੋਨਾਂ ਦੀ ਲੈਂਗੁਏਜ ਸੇਮ ਹੋਵੇ। ਇਸ ਤਰ੍ਹਾਂ ਬੈਖੜੀ ਬਾਣੀ ਉਹ ਹੈਗੀ ਆ, ਜੇ ਮਨ ਨੂੰ ਸਮਝ ਆਈ ਹੈ ਤਾਂ ਇਹ ਬੈਖੜੀ ਬਣੀ ਹੈ, ਪਰ ਜੇ ਇਹਨੂੰ ਸਮਝ ਹੀ ਨਹੀਂ ਆਈ ਤਾਂ ਇਸ ਕਰਕੇ ਜਿਹੜਾ ਗੁਰਬਾਣੀ ਹੈ, ਜਿਹੜਾ ਹੁਕਮ ਹੈਗਾ, ਕਹਿੰਦੇ ਕਾਲ ਕਰਮ ਕਰਹੀਣ ਜੇ ਕਿਰਿਆ ਕੋਈ ਨਾ ਬੁਝੇ, ਕਹਾਂ ਕਹੇ ਕਹੀ ਕਰੇ, ਕਹਾਂ ਕਾਲ ਨਾ ਕਹਿ ਬੁਝੇ। ਹੁਣ ਜਿਹੜਾ ਹੁਕਮ ਹੈਗਾ ਉਹ ਫੁਰਨੇ ਰੂਪ ਵਿੱਚ ਆਉਂਦਾ ਹੈਗਾ, ਫੁਰਨੇ ਰੂਪ ਵਿੱਚ ਆਉਂਦਾ ਹੈਗਾ। ਇਸ ਕਰਕੇ ਉਹ ਉਹਦੇ ਹੱਥ ਪੈਰ ਤਾਂ ਹੈ ਨਹੀਂ ਗੇ, ਨਾ ਇਹਨੂੰ ਦਿਸਦਾ ਹੀ ਹੈ। ਇਹ ਜਿਹੜਾ ਮਾਈਂਡ ਹੈਗਾ, ਇਹਨੇ ਜੋ ਕੁਛ ਆਲੇ ਦੁਆਲੇ ਸੁਣਿਆ ਸੁਣਾਇਆ ਉਹੀ ਇਹਦੇ ਕੋਲ ਅਕਲ ਹੈਗੀ। ਹੁਣ ਉਸ ਅਕਲ ਦੇ ਨਾਲ ਉਹਨੂੰ ਬੁੱਝਣਾ ਚਾਹੁੰਦਾ ਹੈ, ਉਸ ਐਨਕ ਦੇ ਨਾਲ ਉਹਨੂੰ ਸਮਝਣਾ ਚਾਹੁੰਦਾ ਹੈਗਾ ਆਪਣੀ ਮੱਤ ਨਾਲ। ਇਸੇ ਕਰਕੇ ਕਿਹਾ ਗਿਆ ਕਿ ਮੇਰੀ ਮੱਤ ਥੋੜ੍ਹੀ ਰਾਮ, ਤੂੰ ਸਮਰੱਥ ਵੱਡਾ। ਹੁਣ ਉਹ ਵੱਡਾ ਹੈਗਾ, ਉਹ ਜਿਹੜਾ ਹੁਕਮ ਹੈ ਫੁਰਨੇ ਰੂਪ ਵਿੱਚ ਆਉਂਦਾ ਹੈਗਾ। ਪਰ ਉਹ ਜਿਸ ਨੂੰ ਤੂੰ ਜਣਾਹੇ ਸੋਈ ਜਨ ਜਾਣੇ, ਹਰ ਗੁਣ ਸਦ ਹੀ ਆਖ ਵਖਾਣੇ। ਜਿਹਨੂੰ ਉਹ ਜਣਾਉਂਦਾ ਹੈ, ਉਹ ਜਿਹਦੇ 'ਤੇ ਉਹਦੀ ਬਖਸ਼ਿਸ਼ ਹੁੰਦੀ ਹੈ, ਫਿਰ ਉਹਨੂੰ ਇਹਦੀ ਸਮਝ ਆਉਂਦੀ ਹੈ, ਫਿਰ ਉਹ ਵਿਖਿਆਨ ਕਰਕੇ ਦੱਸਦਾ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਸਰਾਮ। ਜੇ ਹਰੇਕ ਦੇ ਅੰਦਰ ਨਾਮ ਹੈਗਾ, ਜੇ ਅੰਦਰ ਹੈਗਾ, ਤੇ ਉਹ ਪ੍ਰਗਟ ਕਿਉਂ ਨਹੀਂ ਹੋ ਰਿਹਾ? ਕਿਉਂਕਿ ਸਗਲ ਬਨਸਪਤ ਮੇ ਬਸੰਤਰ, ਸਗਲ ਦੂਧ ਮੇ ਘੀਆ, ਐਸੇ ਹੀ ਹਰ ਵਸੇ ਨਿਰੰਤਰ ਘਟ ਘਟ ਮਾਧੋ ਜੀਆ। ਕਹਿੰਦੇ ਜਿੱਦਾਂ ਬਨਸਪਤੀ ਦੇ ਵਿੱਚ ਅੱਗ ਬੈਠੀ ਹੈਗੀ ਆ ਤੇ ਦੁੱਧ ਦੇ ਵਿੱਚ ਘਿਓ ਹੈਗਾ, ਪਰ ਜਿਹੜਾ ਘਿਓ ਨੂੰ ਜਾਗ ਲਾਊਗਾ, ਫਿਰ ਉਹਨੂੰ ਰਿੜਕੂਗਾ, ਫਿਰ ਉਹਦੇ ਵਿੱਚੋਂ ਮੱਖਣ ਆਊਗਾ। ਇਸੇ ਤਰ੍ਹਾਂ ਜਿਹੜਾ ਸੱਚ ਹੈਗਾ, ਗੁਰ ਕੀ ਸੇਵਾ ਸ਼ਬਦ ਵਿਚਾਰ ਕਰੂਗਾ, ਉਹਦੇ ਵਿੱਚ ਉਹਨੂੰ ਸਮਝ ਆਉਂਦੀ ਹੈਗੀ ਆ, ਫਿਰ ਉਹਦੇ 'ਤੇ ਕਿਰਪਾ ਹੁੰਦੀ ਹੈ। ਇਸ ਕਰਕੇ ਜਿਹੜੀ ਕਾਇਆ ਬ੍ਰਹਮਾ ਮਨ ਹੈ ਧੋਤੀ। ਹੁਣ ਜਿਹੜੀ ਕਾਇਆ ਹੈਗੀ ਆ, ਬ੍ਰਹਮਾ ਹੈਗਾ, ਜਿਹੜੀ ਮਾਇਆ ਦੀ ਇੱਛਾ ਹੈਗੀ ਆ, ਉਹਦਾ ਉੱਪਰ ਆਕਾਰ ਜਿਹੜਾ ਸਰੀਰ ਬਣਿਆ ਹੈਗਾ ਉਹ ਧੋਤੀ ਹੈਗਾ। ਧੋਤੀ ਜਿਵੇਂ ਸਰੀਰ ਦੇ ਉੱਤੇ ਧੋਤੀ ਲਾਈ ਹੁੰਦੀ, ਇਸ ਤਰ੍ਹਾਂ ਸਮਝ ਲਓ ਕਿ ਜਿਹੜਾ ਸਰੀਰ ਹੈ ਛਾਇਆ ਹੈਗੀ ਆ। ਗਿਆਨ ਜਨੇਊ ਧਿਆਨ ਕੁਸਪਾਤੀ। ਹੁਣ ਜਿਹੜਾ ਗਿਆਨ ਹੈਗਾ ਅੰਦਰ, ਜਿੰਨੀ ਇਹਦੇ ਸੱਚ ਦਾ ਗਿਆਨ ਹੈਗਾ, ਜਿਹੜੇ ਚਾਰ ਗੁਣ ਹੈਗੇ ਆ, ਉਹ ਜਿਹੜਾ ਸਾਹ ਲੈਂਦਾ ਉਹਦੇ ਕੋਲ ਉਹ ਚਾਰ ਗੁਣ ਹੈਗੇ ਆ। ਤੇ ਜਿਹੜਾ ਧਿਆਨ ਹੈਗਾ, ਜਿਹੜਾ ਮਨ ਹੈਗਾ, ਉਹਦੇ ਦੇ ਅੰਦਰ ਮਾਇਆ ਦੀ ਇੱਛਾ ਪੈਦਾ ਹੋ ਗਈ ਤਾਂ ਕੁਸਪਾਤੀ ਹੋ ਗਿਆ। ਇਸੇ ਕਰਕੇ ਆਉਂਦਾ ਕਿ ਇੱਕ ਲਵ ਅਤੇ ਇੱਕ ਕੁਸਾ ਹੈਗਾ। ਕੁਸਾ ਤਾਂ ਹੀ ਕਹਿੰਦੇ ਆ ਕਿ ਜਦੋਂ ਲਵ ਅੱਖਾਂ ਤੋਂ ਉਹਲੇ ਹੋ ਗਿਆ ਸੀਤਾ ਦੇ, ਤਾਂ ਫਿਰ ਉਹ ਜਿਹੜਾ ਰਿਸ਼ੀ ਸੀ ਉਹਨੇ ਕੁਸ਼ਾ ਤੋਂ ਜਿਹੜਾ ਉਹ ਬੱਚਾ ਬਣਾ ਦਿੱਤਾ। ਕੁਸ਼ਾ ਦਾ ਮਤਲਬ ਇੱਥੇ ਹੈਗਾ ਜਿਹੜਾ ਮਾਇਆ ਦੀ ਇੱਛਾ ਤੋਂ ਹੀ ਉਹ ਪੈਦਾ ਹੋਈ ਚੀਜ਼ ਨੂੰ ਕੁਸਪਾਤੀ ਕਹਿੰਦੇ ਜਾਂ ਕੁਸ਼ਾ ਕਹਿੰਦੇ ਹੈਗੇ ਆ। ਇਸ ਕਰਕੇ ਜਿਹੜਾ ਧਿਆਨ ਜਦੋਂ ਬਾਹਰ ਮੁਖੀ ਹੈਗਾ ਉਹ ਕੁਸਪਾਤੀ ਹੈਗਾ, ਕਿਉਂਕਿ ਸਰੀਰ ਦੀਆਂ ਲੋੜਾਂ ਬਾਰੇ ਹੀ ਉਹ ਭੱਜ ਦੌੜ ਕਰ ਰਿਹਾ ਹੈਗਾ। ਜੀਵ ਦੇ ਅੰਦਰ ਅਗਿਆਨਤਾ ਪੈਦਾ ਹੁੰਦੀ ਹੈ, ਉਹਦਾ ਗਿਆਨ ਘੱਟ ਜਾਂਦਾ ਹੈ, ਤਾਂ ਉਹਦੇ ਅੰਦਰ ਮਾਇਆ ਦੀ ਇੱਛਾ ਪੈਦਾ ਹੋ ਜਾਂਦੀ ਹੈ ਅਤੇ ਉਹਦੇ ਕਰਕੇ ਫਿਰ ਉਹਦਾ ਧਿਆਨ ਸਰੀਰ ਵਿੱਚ ਆ ਜਾਂਦਾ ਹੈਗਾ ਅਤੇ ਉਹਦਾ ਇਹ ਆਕਾਰ ਹੈਗਾ। ਜਿਹੜੀ ਆਕਾਸ਼ ਵਿੱਚ ਜੋਤ ਹੈਗੀ, ਜਿਹੜੀ ਉਹਦੇ ਅੰਦਰ ਮਾਇਆ ਦੀ ਇੱਛਾ ਹੈਗੀ ਆ, ਉਹ ਬ੍ਰਹਮਾ ਹੈਗੀ ਆ। ਬ੍ਰਹਮ ਦੇ ਅੰਦਰ ਜਿਹੜੀ ਮਾਇਆ ਦੀ ਇੱਛਾ ਉਹ ਬ੍ਰਹਮਾ, ਅਤੇ ਬ੍ਰਹਮਾ ਦਾ ਮਤਲਬ ਹੈਗਾ ਕਿ ਉਹ ਪੰਜ ਤੱਤ ਵਿੱਚ ਹੁਣ ਉਹ ਮਿਕਸ ਹੋ ਗਿਆ ਹੈਗਾ ਅਤੇ ਇਸ ਕਰਕੇ ਉਹ ਧੋਤੀ ਬਣ ਗਿਆ ਹੈਗਾ। ਗਿਆਨ ਜਨੇਊ ਧਿਆਨ ਕੁਸਪਾਤੀ। ਹੁਣ ਜਿਹੜਾ ਉਹਦਾ ਗਿਆਨ ਹੈਗਾ, ਉਹ ਜਨ ਜਿਹੜਾ ਅੰਦਰ ਵਾਲਾ ਹੈਗਾ ਉਹ ਸਾਹ ਲੈ ਰਿਹਾ ਹੈਗਾ, ਦੋ ਹਿੱਸਿਆਂ ਵਿੱਚ ਵੰਡ ਹੋ ਗਿਆ, ਕਿਉਂਕਿ ਪਹਿਲਾਂ ਤਾਂ ਇੱਕੋ ਹੀ ਸੀਗਾ, ਪਰ ਇੱਕ ਦੇ ਅੰਦਰ ਜਿਹੜੀ ਇੱਛਾ ਪੈਦਾ ਹੋਈ ਆ, ਕਹਿੰਦੇ ਏਕਸ ਤੇ ਸਭ ਦੂਜਾ ਹੋਵਾ, ਏਕੋ ਵਰਤੇ ਅਵਰ ਨ ਵੀ ਆ, ਦੂਜੇ ਤੇ ਜੇ ਏਕੋ ਜਾਣੇ, ਗੁਰ ਕੇ ਸ਼ਬਦ ਹਰ ਦਰ ਨਿਸ਼ਾਨੇ। ਹੁਣ ਇੱਕ ਤੋਂ ਦੂਜਾ ਕਿ ਦੂਜੀ ਮਾਇਆ ਦੀ ਇੱਛਾ ਪੈਦਾ ਹੋਈ ਹੈ, ਕਲਪਨਾ ਪੈਦਾ ਹੋਈ ਹੈ, ਭਰਮ ਪੈਦਾ ਹੋਇਆ। ਭਰਮ ਦਾ ਜਿਹੜਾ ਦੂਸਰਾ ਰੂਪ ਹੈ ਹਉਮੈ ਹੈਗਾ, ਅਤੇ ਹਉਮੈ ਦੇ ਕਰਕੇ ਫਿਰ ਇਹ ਸਰੀਰ ਹੈਗਾ। ਹੁਣ ਇਸ ਕਰਕੇ ਜਿਹੜਾ ਅੰਦਰ ਗਿਆਨ ਘਟ ਗਿਆ ਹੈਗਾ, ਉਹਦੇ ਕਰਕੇ ਜਿਹੜਾ ਉਹਦਾ ਭਾਗ ਅੱਧਾ ਭਾਗ ਜਿਹੜਾ ਹੈਗਾ ਉਹ ਕਾਲਾ ਹੈਗਾ, ਗਿਆ ਅਗਿਆਨ ਹੈਗਾ, ਉਹ ਖਾਲੀ ਜਿਹੜਾ ਸਪੇਸ ਹੈਗਾ। ਹੁਣ ਖਾਲੀ ਸਪੇਸ ਜਿਹੜਾ ਹੈਗਾ ਉਹਦੇ ਵਿੱਚ ਉਹ ਸਰੀਰ ਬਣਿਆ ਹੋਇਆ ਹੈਗਾ। ਹਰ ਨਾਮਾ ਜਸ ਜਾਚੋ ਨਾਉ ਗੁਰ ਪ੍ਰਸਾਦੀ ਬ੍ਰਹਮ ਸਮਾਉ। ਪਰ ਜੇ ਹੁਣ ਜਿਹੜਾ ਬਾਹਰ ਮੁਖੀ ਧਿਆਨ ਹੈਗਾ, ਜਿਹੜਾ ਮਾਇਆ ਵਿੱਚ ਧਿਆਨ ਹੈਗਾ, ਜਿਹੜਾ ਸਰੀਰ ਵਿੱਚ ਧਿਆਨ ਹੈਗਾ, ਉਹ ਜਿਹੜਾ ਧਿਆਨ ਉਹਨੂੰ ਜੇ ਆਪਾਂ ਬਦਲ ਲਈਏ, ਚੇਂਜ ਕਰ ਲਈਏ, ਉਹਨੂੰ ਬਾਹਰ ਮੁਖੀ ਧਿਆਨ ਤੋਂ ਆਪਣੇ ਅੰਤਰਮੁਖੀ ਕਰ ਲਈਏ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਹੁਣ ਜਿਹੜਾ ਪ੍ਰਭ ਕਾ ਨਾਮ ਹੈਗਾ ਉਹ ਅੰਦਰ ਹੈਗਾ ਅਤੇ ਅੰਦਰੋਂ ਲੱਭਣਾ ਹੈਗਾ, ਅਤੇ ਇਸ ਕਰਕੇ ਜੇ ਆਪਾਂ ਉਹਨੂੰ ਧਿਆਨ ਨੂੰ ਅੰਤਰਮੁਖੀ ਕਰ ਲਈਏ, ਹਰ ਨਾਮਾ ਜਸ ਜਾਚੋ ਨਾਮ, ਫਿਰ ਜਿਹੜਾ ਹਰ ਨਾਮਾ, ਜਿਹੜਾ ਹਰ ਦਾ ਗਿਆਨ, ਜਿਹੜਾ ਸੱਚ ਦਾ ਗਿਆਨ, ਉਹ ਜਿਹੜਾ ਜਸ ਹੈਗਾ ਉਹਨੂੰ ਸਮਝਣ ਲੱਗ ਜਾਈਏ। ਗੁਰ ਪ੍ਰਸਾਦੀ ਬ੍ਰਹਮ ਸਮਾ, ਅਤੇ ਗਿਆਨ ਦੀ ਕਿਰਪਾ ਨਾਲ ਉਹਦੇ ਵਿੱਚ ਜਿਹੜੀ ਸਮਝ ਆਉਣੀ, ਉਹਦੀ ਕਿਰਪਾ ਦੇ ਨਾਲ ਆਪਾਂ ਜਿਹੜਾ ਆਪਣਾ ਮੂਲ ਬ੍ਰਹਮ ਹੈਗਾ ਉਹਦੇ ਵਿੱਚ ਸਮਾ ਸਕਦੇ ਹਾਂ। ਪਾਂਡੇ ਐਸਾ ਬ੍ਰਹਮ ਵਿਚਾਰ, ਨਾਮੈ ਸੁਚ ਨਾਮੋ ਪੜੋ ਨਾਮੇ ਚੱਜ ਆਚਾਰ। ਕਹਿੰਦੇ ਹੇ ਪੰਡਤ, ਹੇ ਪਾਂਡੇ, ਬ੍ਰਹਮ ਦੀ ਵਿਚਾਰ ਕਰ, ਕਿਉਂਕਿ ਨਾਮ ਦੇ ਨਾਲ ਹੀ ਸੁੱਚ ਦਾ ਪਤਾ ਲੱਗਣਾ ਕਿ ਸੁੱਚ ਕਿਹਨੂੰ ਕਹਿੰਦੇ ਹੈਗੇ। ਨਾਮੋ ਪੜੋ, ਨਾਮ ਨੂੰ ਹੀ ਜੇ ਪੜ੍ਹਾਂਗੇ, ਨਾਮੇ ਚੱਜ ਆਚਾਰ, ਕਿਉਂਕਿ ਨਾਮ ਜਿਹੜਾ ਉਹ ਗਿਆਨ ਪਦਾਰਥ ਨਾਮ ਹੈ, ਹਰ ਨਾਮੋ ਦੇ ਦ੍ਰਿੜਾਏ। ਹੁਣ ਗਿਆਨ ਤੋਂ ਹੀ ਪਤਾ ਲੱਗਣਾ ਕਿ ਕਿਸ ਤਰ੍ਹਾਂ ਦਾ ਚੱਜ ਹੋਣਾ ਚਾਹੀਦਾ, ਕਿਸ ਤਰ੍ਹਾਂ ਦਾ ਆਚਰਣ ਹੋਣਾ ਚਾਹੀਦਾ ਹੈਗਾ। ਅਤੇ ਜੇ ਆਪਾਂ ਨਾਮ ਨੂੰ ਤਾਂ ਸਮਝਦੇ ਹੀ ਨਹੀਂ ਹੈਗੇ, ਜਿਹਨੇ ਜਨਮ ਲਿਆ ਹੈਗਾ ਉਹਦੇ ਅੰਦਰ ਇੱਛਾ ਸ਼ਕਤੀ ਪੈਦਾ ਹੋਈ ਹੈ, ਏਕ ਆਸ ਰਾਖੋ ਮਨ ਮਾਹੇ ਸਰਬ ਰੋਗ ਨਾਨਕ ਮਿਟ ਜਾਏ। ਉਹ ਇੱਕ ਆਸ ਲੈ ਕੇ ਪੈਦਾ ਹੋਇਆ ਕਿ ਮੇਰਾ ਰੋਗ ਜਿਹੜਾ ਹੈਗਾ ਇਹ ਖਤਮ ਹੋ ਜਾਏ। ਹੁਣ ਉਹਨੂੰ ਇਹ ਗਿਆਨ ਇੰਦਰੇ ਮਿਲੇ ਹੈ, ਸਾਰਾ ਕੁਛ ਮਿਲਿਆ ਹੈਗਾ। ਅਤੇ ਜੇ ਉਹ ਕੰਮ ਆਪਾਂ ਗੁਰ ਕੀ ਸੇਵਾ ਸ਼ਬਦ ਵਿਚਾਰ ਨਹੀਂ ਕਰਾਂਗੇ, ਅਗਿਆਨਤਾ ਨੂੰ ਗਿਆਨ ਵਿੱਚ ਨਹੀਂ ਬਦਲਿਆ ਜਾ ਸਕਦਾ। ਇਸ ਕਰਕੇ ਜੇ ਨਾਮੇ ਗਿਆਨ ਨੂੰ ਪੜ੍ਹਾਂਗੇ ਅਤੇ ਉਹਨੂੰ ਸਮਝਾਂਗੇ ਤਾਂ ਫਿਰ ਉਹਦੇ ਵਿੱਚੋਂ ਇਹ ਸਮਝ ਮਿਲੇਗੀ। ਰਹਾਉ। ਬਾਹਰ ਜਨੇਊ ਜਿਚਰ ਜੋਤੀ ਹੈ ਨਾਲ, ਧੋਤੀ ਟਿੱਕਾ ਨਾਮ ਸਮਾਲ, ਐਥੇ ਉੱਥੇ ਨਿਭੀ ਨਾਲ, ਵਿਣ ਨਾਵੈ ਹੋਰ ਕਰਮ ਨਾ ਭਾਲ। ਅਸਲ ਵਿੱਚ ਜਿਹੜਾ ਆਤਮਾ ਦਾ ਜਨੇਊ ਇਹ ਸਰੀਰ ਹੈਗਾ, ਆਤਮਾ ਦਾ ਜਿਹੜਾ ਕੱਪੜਾ ਇਹ ਸਰੀਰ ਹੈਗਾ। ਪਰ ਆਪਾਂ ਜਦੋਂ ਸਰੀਰ ਨੂੰ ਛੱਡ ਕੇ ਜਿਹੜਾ ਉਹਦੇ ਸਰੀਰ ਦੇ ਉੱਪਰ ਜਿਹੜੀ ਵੀ ਕੋਈ ਚੀਜ਼ ਪਾਈ, ਹੁਣ ਆਪਾਂ ਕਿਰਪਾਨ ਪਾਈ ਹੈ, ਪੰਡਤ ਨੇ ਜਨੇਊ ਪਾਇਆ ਹੈ, ਜਾਂ ਹੋਰ ਜਿਹੜੇ ਧਰਮਾਂ ਦੇ ਵਿੱਚ ਉਹ ਆਪਣੇ ਹਿਸਾਬ ਨਾਲ ਵੱਖਰੇ ਵੱਖਰੇ ਸਿਸਟਮ ਨਾਲ ਲੋਕਾਂ ਨੂੰ ਧਾਰਮਿਕ ਬਣਾਉਣ, ਬੈਪਟਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਆ ਇਹ। ਪਰ ਉਹ ਬਾਹਰ ਜਿਹੜਾ ਜਨੇਊ ਹੈਗਾ, ਬਾਹਰ ਜਨੇਊ ਜਿਚਰ ਜੋਤੀ ਹੈ ਨਾਲ, ਕਹਿੰਦੇ ਇਹ ਜਿਹੜਾ ਬਾਹਰ ਜਨੇਊ ਹੈਗਾ, ਹੁਣ ਬਾਹਰ ਜਨੇਊ ਇੱਥੇ ਗੁਰਬਾਣੀ ਅਸਲ ਵਿੱਚ ਸਰੀਰ ਨੂੰ ਕੱਪੜਾ ਮੰਨਦੀ ਹੈ। ਸਰੀਰ ਦੀ ਗੱਲ ਕਰਦੇ ਕਿ ਜਿੰਨਾ ਚਿਰ ਵਿੱਚ ਆਤਮਾ ਹੈਗੀ ਆ, ਪਿੰਡ ਪਵੇ ਜੀਉ ਚੱਲਸੀ ਜੇ ਜਾਣੇ ਕੋਈ, ਓਈ ਓਈ ਕਿਆ ਕਰੋ ਹੈ ਹੋਸੀ ਸੋਈ। ਹੁਣ ਇਹ ਸਰੀਰ ਦੇ ਵਿੱਚ ਜਦੋਂ ਆਤਮਾ ਪਈ ਹੈ, ਉਹਦੇ ਕਰਕੇ ਸਰੀਰ ਚੱਲਦਾ ਹੈਗਾ। ਅਤੇ ਇਹ ਜਿਹੜਾ ਜਨੇਊ ਹੈਗਾ, ਇਹ ਜਿਹੜਾ ਸਰੀਰ ਹੈਗਾ, ਆਤਮਾ ਦੇ ਉੱਤੇ ਪਾਇਆ ਹੋਇਆ ਕੱਪੜਾ ਓਨਾ ਦੇਰ ਹੀ ਹੈਗਾ ਜਿੰਨਾ ਚਿਰ ਇਹਦੇ ਵਿੱਚ ਆਤਮਾ ਹੈਗੀ। ਜਬ ਆਪਣੀ ਜੋਤ ਖਿੰਚੇ ਤੂੰ ਸੁਆਮੀ, ਕਰੋ ਦਿਖਾ ਕੋਈ ਵਖਿਆਨਾ। ਜਿੰਨਾ ਚਿਰ ਜੋਤ ਹੈਗੀ ਓਨਾ ਚਿਰ ਕੋਈ ਵੀ ਸਰੀਰ ਜਿਹੜਾ ਮੂੰਹ ਨਾਲ ਬੋਲ ਰਿਹਾ ਹੈਗਾ, ਅਤੇ ਪਰ ਜਦੋਂ ਸ ਜਦੋਂ ਜੋਤ ਨਿਕਲ ਜਾਂਦੀ ਫਿਰ ਕਹਿੰਦੇ ਕਰੋ ਦਿਖਾ ਕੋਈ ਵਖਿਆਨਾ, ਫਿਰ ਦੱਸੋ ਕੋਈ ਵਖਿਆਨ ਕਰਕੇ ਜਦੋਂ ਜੋਤ ਨਿਕਲ ਜਾਂਦੀ ਹੈ। ਜਿੰਨਾ ਚਿਰ ਇਹ ਤੇਰੇ ਕੋਲ ਇਹ ਸਮਾਂ ਹੈਗਾ, ਇਹ ਸਰੀਰ ਹੈਗਾ, ਗਿਆਨ ਇੰਦਰੀ ਹੈਗੇ, ਯਾਨੀ ਮਨ ਨੂੰ ਕਹਿੰਦੇ ਟਿਕਾ ਲੈ, ਮਨ ਨੂੰ ਇੱਕ ਕਰ ਲਾ, ਆਪਣਾ ਮਨ ਚਿੱਤ ਇੱਕ ਕਰਕੇ ਨਾਮ ਨੂੰ ਸੰਭਾਲ, ਨਾਮ ਨੂੰ ਸਮਝ, ਨਾਮ ਨੂੰ ਬੁੱਝ, ਕਿਉਂਕਿ ਇੱਥੇ ਉੱਥੇ ਨਿਭੈ ਨਾਲ, ਕਿਉਂਕਿ ਜਿਹੜਾ ਨਾਮ ਹੈ, ਜਿਹੜਾ ਸੱਚ ਦਾ ਗਿਆਨ ਹੈ, ਜਿਹੜਾ ਆਪਣੇ ਆਪੇ ਦਾ ਗਿਆਨ ਹੈਗਾ, ਸਭੇ ਬੁੱਧੀ ਜਾਲੀਆਂ ਇੱਕ ਰਹੇ ਤਤ ਗਿਆਨ, ਕਿਉਂਕਿ ਜਿਹੜਾ ਤਤ ਗਿਆਨ ਨਾਲ ਜਾਣਾ ਹੈਗਾ, ਇਸ ਕਰਕੇ ਉਹਨੂੰ ਤੂੰ ਸੰਭਾਲ ਲਾ, ਉਹਨੂੰ ਇਕੱਠਾ ਕਰ ਲਾ, ਅਤੇ ਇੱਥੇ ਉੱਥੇ ਅਤੇ ਇੱਥੇ ਵੀ ਹੁਣ ਵੀ ਤੇਰੇ ਕੰਮ ਆਊਗਾ। ਹੁਣ ਵੀ ਜਿਹੜੀ ਤੇਰੀ ਪਰੇਸ਼ਾਨੀ ਹੈ, ਜਿਵੇਂ ਜਿਵੇਂ ਹੁਕਮ ਵਿੱਚ ਚੱਲੇਗਾ ਤੇ ਉਹ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ, ਅਤੇ ਜਦੋਂ ਸਰੀਰ ਛੱਡ ਵੀ ਦੇਵੇਂਗਾ ਤਾਂ ਉਹ ਤੇਰੇ ਨਾਲ ਹੀ ਰਹਿਣਾ ਹੈਗਾ। ਬਿਨ ਨਾਵੈ ਹੋਰ ਕਰਮ ਨਾ ਪਾਲ, ਨਾਮ ਤੋਂ ਬਗੈਰ ਹੋਰ ਕਿਸੇ ਕਰਮ ਨਾਲ ਇਹ ਮਿਲ ਨਹੀਂ ਸਕਦਾ। ਇਹ ਸਿਰਫ ਨਾਮ ਨੂੰ ਸਮਝ ਕੇ ਹੀ ਇਹਦੀ ਸੋਝੀ ਆ ਸਕਦੀ ਹੈ। ਪੂਜਾ ਪ੍ਰੇਮ ਮਾਇਆ ਪਰ ਜਾਲ, ਏਕੋ ਵੇਖੋ ਅਵਰ ਨ ਭਾਲ। ਚੀਨੇ ਤਤ ਗਗਨ ਦਸ ਦੁਆਰ, ਹਰ ਮੁਖ ਪਾਠ ਪੜੈ ਵਿਚਾਰ। ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਜੇ ਤੂੰ ਆਪਣੇ ਮੂਲ ਦੇ ਨਾਲ ਪ੍ਰੇਮ ਪਾਊਂਗਾ, ਉਹਨੂੰ ਸਮਝੇਗਾ, ਤਾਂ ਫਿਰ ਤੈਨੂੰ ਪਤਾ ਲੱਗੂਗਾ ਉਹਦਾ ਜਿਹੜਾ ਧਿਆਨ ਹੀ ਤਾਂ ਮਨ ਤੂੰ ਹੈਗਾ। ਤੇ ਜੇ ਇਹਨੂੰ ਪਤਾ ਲੱਗ ਜਾਏ ਕਿ ਮੈਂ ਉਹਦਾ ਹੀ ਧਿਆਨ ਹੈ, ਉਹੀ ਹੈਗਾ। ਕਹਿੰਦੇ ਵਾਹ ਵਾਹ ਵਾਹੀ ਜਾਣੀਏ, ਵਾਹ ਜਾਣੇ ਇਹ ਹੋਏ, ਇਹ ਔਰ ਉਹ ਜਬ ਮਿਲੇ ਮਿਲਤ ਨਾ ਜਾਣੇ ਕੋਈ। ਇਹ ਕੀ ਹੈ? ਜਿਹੜਾ ਇਹ ਹੈਗਾ ਮਨ ਹੈਗਾ, ਤੇ ਇਹਦਾ ਜਿਹੜਾ ਮੂਲ ਹੈਗਾ ਉਹ ਹੈਗਾ, ਤਾਂ ਉਹਦਾ ਹੀ ਧਿਆਨ ਇਹ ਬਾਹਰ ਹੋਇਆ ਹੈਗਾ। ਪਰ ਜਦੋਂ ਧਿਆਨ ਅੰਦਰ ਜਾਊਗਾ ਤਾਂ ਹੀ ਪਤਾ ਲੱਗੂਗਾ ਕਿ ਆਪਾਂ ਦੋਨੇ ਇੱਕੋ ਹੀ ਹੈਗੇ। ਹੁਣ ਜਦੋਂ ਦੋਨਾਂ ਦੀ ਫਿਲਾਸਫੀ ਇੱਕ ਹੈਗੀ ਆ, ਕਿਉਂਕਿ ਦੋਨਾਂ ਦਾ ਸੁਭਾਅ ਇੱਕ ਹੋਣਾ ਚਾਹੀਦਾ। ਹੁਣ ਉਹਦੇ ਵਿੱਚ ਚਾਰ ਗੁਣ ਹੈਗੇ, ਪਰ ਇਹਦੇ ਚਾਰ ਗੁਣ ਗਲ ਗਏ ਹੈਗੇ ਮਾਇਆ ਦੇ ਕਰਕੇ। ਅੰਤਰੀ ਪੂਜਾ ਮਨ ਤੇ ਹੋਏ, ਏਕੋ ਵੇਖੇ ਅਵਰ ਨ ਕੋਏ। ਦੂਜੇ ਲੋਕੀ ਬਹੁਤ ਦੁੱਖ ਪਾਇਆ, ਸਤਿਗੁਰ ਮੈਨੂੰ ਏਕ ਦਿਖਾਇਆ। ਹੁਣ ਜਿਹੜੀ ਕਹਿੰਦੀ ਅੰਦਰ ਪੂਜਾ ਮਨ ਤੇ ਹੋਣੀ ਆ, ਜਦੋਂ ਅੰਤਰਮੁਖੀ ਧਿਆਨ ਕਰਾਂਗੇ ਫਿਰ ਪਤਾ ਲੱਗਦਾ ਹੈ ਕਿ ਸੱਚ ਤੋਂ ਇਲਾਵਾ ਹੋਰ ਕੁਛ ਨਹੀਂ ਹੈਗਾ। ਅਤੇ ਜਿਹਦੇ ਅੰਦਰ ਮਾਇਆ ਦੀ ਇੱਛਾ ਪੈਦਾ ਹੋਈ ਉਹ ਦੋ ਹੈ, ਅਦਰਵਾਈਜ਼ ਸਾਰੇ ਸੱਚ ਸਰੂਪ ਹੈਗੇ। ਫਿਰ ਬੋਲੇ ਪਾਤਰੀ ਸਤ ਸਰੂਪ, ਪਰਮ ਤੱਤ ਮੈਂ ਰੇਖ ਨਾ ਰੂਪ। ਕਿਉਂਕਿ ਦੂਜੇ ਲੋਕੀ ਬਹੁਤ ਦੁੱਖ ਪਾਇਆ, ਕਹਿੰਦੇ ਦੂਜੇ ਭਾਵ ਮਾਇਆ ਦੀਆਂ ਇੱਛਾਵਾਂ ਦੇ ਕਰਕੇ ਜਿੰਨੇ ਵੀ ਜਗਤ ਵਿੱਚ ਆਏ ਆ, ਸੰਸਾਰ ਵਿੱਚ ਜਿਹੜੇ ਲੋਕ ਹੈਗੇ, ਉਹਨਾਂ ਨੇ ਬਹੁਤ ਦੁੱਖ ਪਾਇਆ ਹੈ। ਅਤੇ ਕਹਿੰਦੇ ਸੱਚ ਦੇ ਗਿਆਨ ਨੇ ਮੈਨੂੰ ਇੱਕ ਦਿਖਾ ਦਿੱਤਾ ਕਿ ਇੱਕ ਤੂੰ ਹੀ ਹੈਗਾ ਅਤੇ ਤੇਰੇ ਹੀ ਅੰਦਰ ਮਾਇਆ ਦੀ ਇੱਛਾ ਪੈਦਾ ਹੋਈ ਹੈ, ਮਾਇਆ ਦੀ ਇੱਛਾ ਕਰਕੇ ਤੂੰ ਦੁਖੀ ਹੈ। ਪਰ ਜੇ ਮਾਇਆ ਦੀ ਇੱਛਾ ਛੱਡ ਕੇ ਅੰਤਰ ਧਿਆਨ ਹੋ ਜਾਏ, ਆਪਣੇ ਆਪ ਨੂੰ ਬੁੱਝ ਲਵੇਂ, ਤਾਂ ਤੈਨੂੰ ਸੁੱਖ ਹੋ ਸਕਦਾ ਹੈਗਾ। ਅੰਤਰੀ ਪੂਜਾ ਮਨ ਤੇ ਹੋਏ, ਕਿਉਂਕਿ ਜਿਹੜਾ ਸਮਝਾਉਣਾ ਆਪਾਂ ਮਨ ਨੂੰ ਹੈਗਾ, ਜਿਹੜਾ ਧਿਆਨ ਹੈਗਾ, ਜਿੱਥੇ ਤੁਹਾਡਾ ਧਿਆਨ ਉੱਥੇ ਹੈਗਾ। ਪਰ ਜਦੋਂ ਪੂਜਾ ਕਰਨੀ ਹੈ ਕਿਸੇ ਨੇ ਵੀ, ਅਤੇ ਜੇ ਧਿਆਨ ਹੀ ਨਹੀਂ ਪੂਜਾ ਵਿੱਚ, ਹੁਣ ਜਦੋਂ ਆਪਾਂ ਸ਼ਬਦ ਦੀ ਵਿਚਾਰ ਕਰਦੇ, ਜੇ ਧਿਆਨ ਹੀ ਗਾਇਬ ਹੈ, ਜੇ ਮਨ ਹੀ ਗਾਇਬ ਹੈਗੇ, ਤਾਂ ਸਮਝਾਉਣਾ ਕਿਹਨੂੰ ਹੈਗਾ? ਇਸ ਕਰਕੇ ਕਹਿੰਦੇ ਪੂਜਾ ਪ੍ਰੇਮ ਮਾਇਆ ਪਰ ਜਾਲੀ, ਏਕੋ ਵੇਖੋ ਅਵਰ ਨ ਭਾਲੀ। ਕਹਿੰਦੇ ਅੰਤਰੀ ਪ੍ਰੇਮ ਪ੍ਰਾਪਤੀ ਦਰਸ਼ਨ, ਜਿਹਦੇ ਅੰਦਰ ਸੱਚ ਨੂੰ ਸਮਝਣ ਲਈ ਪ੍ਰੇਮ ਪੈਦਾ ਹੋ ਜਾਏ ਤਾਂ ਉਹਦੇ ਨਾਲ ਮਾਇਆ ਜਿਹੜੀ ਹੈਗੀ ਉਹ ਮਾਇਆ ਦੀਆਂ ਇੱਛਾਵਾਂ ਛੱਡ ਜਾਂਦੀਆਂ ਹੈਗੀਆਂ।
ਕਿਉਂਕਿ ਜਦੋਂ ਇਹਨੂੰ ਗਿਆਨ ਹੋਇਆ ਮਾਇਆ ਦੀ ਜਿਹੜੀ ਇੱਛਾ ਹੈਗੀ ਉਹਦੇ ਹਰੇਕ ਇੱਛਾ ਦੇ ਪਿੱਛੇ ਦੁੱਖ ਛੁਪਿਆ ਹੈਗਾ, ਤੇ ਇਸ ਕਰਕੇ ਫਿਰ ਉਹਨੂੰ ਹੈਗਾ ਸੱਚ ਦੇ ਉੱਪਰ ਕੁਰਬਾਨ ਕਰ ਦਿੰਦਾ ਹੈਗਾ। ਤਾਂ ਕਿਹਾ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ। ਤਨ ਮਨ ਧਨ ਦੇ ਵਿੱਚ ਇਹਦੇ ਕੋਲ ਆਪਣੀ ਅਗਿਆਨਤਾ ਵਾਲੀ ਬੁੱਧੀ ਹੈਗੀ ਆ, ਉਹਨੂੰ ਜਦੋਂ ਛੱਡ ਦਿੰਦਾ ਹੈਗਾ ਫਿਰ ਅੰਦਰ ਇਹਦੇ ਪ੍ਰੇਮ ਪੈਦਾ ਹੋ ਜਾਂਦਾ। ਇੱਕੋ ਵੇਖ ਅਵਰ ਨ ਫਰਕ, ਇੱਕੋ ਵੇਖਦਾ ਇੱਕ ਸੱਚ ਹੀ ਹੈਗਾ, ਮੂਲ ਆਪਣਾ ਸੱਚ ਹੈਗਾ, ਤੇ ਉਹ ਤੋਂ ਬਗੈਰ ਹੋਰ ਕਿਸੇ ਨੂੰ ਬਾਹਰ ਨਾ ਲੱਭ, ਕਿਉਂਕਿ ਬਾਹਰ ਜਿੰਨਾ ਕੁਛ ਹੈਗਾ ਜੋ ਕੁਛ ਦ੍ਰਿਸ਼ਟੀ ਅਗੋਚਰ ਆਵਤ ਤਾ ਕੋ ਮਨ ਮਾਇਆ ਠਹਿਰਾਵਤ। ਜਿੰਨਾ ਕੁਛ ਅੱਖਾਂ ਦੀ ਸਮਝ ਵਿੱਚ ਗਿਆਨ ਇੰਦਰੀਆਂ ਦੀ ਪਕੜ ਵਿੱਚ ਉਹ ਮਾਇਆ ਹੈਗੀ ਆ, ਤੇ ਜਿੰਨਾ ਕੁਛ ਆਪਾਂ ਬਾਹਰ ਦੇਖਦੇ ਹਾਂ ਉਹ ਮਾਇਆ ਹੀ ਹੈਗੀ ਆ। ਜੇ ਉਹਦੇ ਪਿੱਛੇ ਧਿਆਨ ਲਾਵਾਂਗੇ ਤਾਂ ਆਪਾਂ ਸੱਚ ਤੋਂ ਦੂਰ ਚਲਾ ਜਾਵਾਂਗੇ। ਚੀਨੇ ਤਤ ਗਗਨ ਦਸ ਦੁਆਰ, ਹਰ ਮੁਖ ਪਾਠ ਪੜੈ ਵਿਚਾਰ। ਹੁਣ ਜਿਹੜਾ ਤੱਤ ਨੂੰ ਚੀਨਣਾ ਹੈਗਾ, ਜਿਹੜਾ ਗਗਨ, ਦਸਵਾਂ ਦੁਆਰ ਜਿਹੜਾ ਗਗਨ ਨੂੰ ਕਿਹਾ ਗਿਆ, ਆਕਾਸ਼ ਨੂੰ ਕਿਹਾ ਗਿਆ, ਹਿਰਦੇ ਨੂੰ ਕਿਹਾ ਗਿਆ ਹੈ, ਤੇ ਆਪਾਂ ਤ੍ਰਿਕੁਟੀ ਵਿੱਚ ਦਸਮ ਦੁਆਰ ਮੰਨੀ ਜਾਂਦੇ ਆ, ਇਸੇ ਕਰਕੇ ਆਪਾਂ ਨੂੰ ਸਮਝ ਨਹੀਂ ਆ ਰਹੀ। ਗੁਰਬਾਣੀ ਕਹਿੰਦੀ ਚੀਨੇ ਤਤ ਗਗਨ ਦਸ ਦੁਆਰ, ਜਿਹੜਾ ਤੱਤ ਨੂੰ ਬੁੱਝਣਾ, ਤੱਤ ਨੂੰ ਸਮਝਣਾ ਹੈਗਾ, ਦਸਮ ਦੁਆਰ। ਰਾਮ ਨਾਮ ਜਪ ਹਿਰਦੇ ਮਾਹੇ, ਨਾਨਕ ਪਤ ਸੇਤੀ ਘਰ ਜਾਏ। ਹੁਣ ਹਿਰਦਾ ਕਿਤੇ ਦਿਮਾਗ ਦੀ ਜਿਹੜੀ ਤ੍ਰਿਕੁਟੀ ਦੇ ਵਿੱਚ ਹੈਗਾ, ਸਮਝਣ ਦੀ ਲੋੜ ਹੈ। ਵਿਚਾਰ ਕਰਕੇ ਦੇਖੋ, ਜੇ ਤ੍ਰਿਕੁਟੀ ਵਿੱਚ ਹੈਗਾ ਫਿਰ ਤਾਂ ਇਹਨੂੰ ਤੀਸਰੀ ਅੱਖ ਮੰਨ ਸਕਦੇ ਹਾਂ, ਦਸਮ ਦਵਾਰ ਮੰਨ ਸਕਦੇ ਹਾਂ, ਪਰ ਗੁਰਬਾਣੀ ਕਹਿੰਦੀ ਰਾਮ ਨਾਮ ਜਪ ਹਿਰਦੇ ਮਾਹੇ, ਜਿਹੜਾ ਹਿਰਦਾ ਉਹਨੂੰ ਉਹਨੂੰ ਦਸਮ ਦਵਾਰ ਕਿਹਾ ਗਿਆ ਹੈ। ਤੇ ਉੱਥੇ ਤੱਤ ਨੂੰ ਚੀਨ, ਤੱਤ ਨੂੰ ਚੀਨ ਦਾ ਮਤਲਬ ਜਿਹੜਾ ਗੁਰਬਾਣੀ ਦਾ ਉਪਦੇਸ਼ ਸੁਣਿਆ ਹੈ ਉਹਦੀ ਵਿਚਾਰ ਕਰਕੇ ਦੇਖ, ਜੋ ਤੈਨੂੰ ਸਮਝ ਆ ਰਹੀ ਉਹ ਠੀਕ ਵੀ ਆ ਰਹੀ ਹੈ, ਕਿਤੇ ਉਹਦੇ ਵਿੱਚ ਕੋਈ ਕਮੀ ਤਾਂ ਨਹੀਂ, ਤੂੰ ਕੋਈ ਗਲਤ ਨਹੀਂ ਸਮਝ ਰਿਹਾ। ਕਿਉਂਕਿ ਤੀਨ ਨਦੀ ਤ੍ਰਿਕੁਟੀ ਮਾਹੇ ਹਉਮੈ ਕਸਮਲ ਧੋਵੇ ਨਾਹੀ। ਹੁਣ ਜੇ ਤ੍ਰਿਕੁਟੀ ਵਿੱਚ ਬੈਠ ਕੇ ਤੁਸੀਂ ਇਸ ਚੀਜ਼ ਦੀ ਵਿਚਾਰ ਕਰੋਗੇ ਗੁਰਬਾਣੀ ਦੇ, ਤਾਂ ਉਹਦੇ ਨਾਲ ਕਹਿੰਦੇ ਕਿ ਮੈਲ ਜਿਹੜੀ ਇਹ ਹੰਕਾਰ ਦੀ ਹੈ, ਕਿਉਂਕਿ ਤ੍ਰਿਕੁਟੀ ਵਿੱਚ ਜਿਹੜੀ ਬੁੱਧੀ ਹੈ ਉਹ ਸੰਸਾਰੀ ਬੁੱਧੀ ਹੈਗੀ ਆ। ਕਿਉਂਕਿ ਆਪਾਂ ਸਵੇਰ ਨੂੰ ਜਦੋਂ ਉੱਠਦੇ ਹਾਂ ਆਪਣਾ ਧਿਆਨ ਤ੍ਰਿਕੁਟੀ ਵਿੱਚ ਜਾਂਦਾ ਹੈ ਤੇ ਆਪਾਂ ਸੰਸਾਰ ਨਾਲ ਜੁੜਦੇ ਹਾਂ, ਉਹ ਸੰਸਾਰੀ ਬੁੱਧੀ ਹੈਗੀ ਆ। ਉਹਨੂੰ ਕਿਹਾ ਗਿਆ ਹੈ ਕਿ ਪਹਿਲੀ ਕੁਰੂਪ ਕੁਜਾਤ ਕਲੱਖਣੀ, ਉਹ ਕੁਜਾਤ ਕਲੱਖਣੀ ਹੈ ਕਿਉਂਕਿ ਉਹਦੇ ਕੋਲ ਜਿਹੜੀ ਦੇਖਣ ਵਾਲੀ ਐਨਕ ਹੈਗੀ ਉਹ ਸੰਸਾਰੀ ਹੈਗੀ। ਹੁਣ ਉਹਦੇ ਨਾਲ ਜੇ ਬੁੱਝਾਂਗੇ ਤਾਂ ਜਿਹੜੀ ਹਉਮੈ ਦੀ ਕਸਮਾਂ ਲੱਗੀ, ਜਿਹੜੀ ਜਿਹੜੀ ਕੁਸਾ ਲੱਗੀ ਹੋਈ ਹੈ ਨਾ, ਸਰੀਰ ਲੱਗਿਆ ਹੋਇਆ ਹਉਮੈ ਦਾ, ਉਹ ਜਿਹੜਾ ਉਹਦੀ ਸਮਝ ਨਹੀਂ ਆ ਸਕਦੀ। ਇਸ ਕਰਕੇ ਕਹਿੰਦੇ ਚੀਨੇ ਤਤ ਗਗਨ ਦਸ ਦੁਆਰ, ਹਰ ਮੁਖ ਪਾਠ ਪੜੇ ਵਿਚਾਰ। ਹੁਣ ਜਿਹੜਾ ਹਰ ਦਾ ਮੁਖ ਹੈ, ਜਿਹੜਾ ਆਕਾਸ਼ ਹੈ, ਜਿਹੜਾ ਹਿਰਦਾ ਹੈ, ਤੂੰ ਸੱਚ ਨੂੰ ਸਮਝੇਗਾ ਉਹਦੇ ਵਿੱਚੋਂ ਤੈਨੂੰ ਅੰਦਰ ਵਿਚਾਰ ਪੈਦਾ ਹੋਊਗੀ, ਉਹਦੇ ਵਿੱਚੋਂ ਤੈਨੂੰ ਵਿਵੇਕ ਬੁੱਧ ਮਿਲੂਗੀ, ਸੱਚ ਦੇ ਨਾਮ ਦੀ ਦੀ ਸਮਝ ਆਵੇਗੀ। ਭੋਜਨ ਭਾਉ ਭਰਮ ਪਾਉ ਭਾਗੈ, ਪਾ ਰੂਰਾ ਛਬੀ ਚੋਰ ਨਾ ਲਾਗੈ। ਹੁਣ ਕਹਿੰਦੇ ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਜੇ ਤੇਰਾ ਭੋਜਨ, ਜਿਹੜੀ ਤੇਰੀ ਭੁੱਖ, ਉਹ ਸੱਚ ਨੂੰ ਸਮਝਣ ਵਾਲੀ ਹੋ ਜਾਊਗੀ, ਸੱਚ ਨੂੰ ਸਮਝਣ ਲੱਗ ਜਾਏਗਾ। ਜੇ ਤੂੰ ਸੱਚ ਦਾ ਗਿਆਨ ਲੈਣ ਲੱਗ ਜਾਏਗਾ ਤਾਂ ਅਗਿਆਨਤਾ ਜਿਹੜੀ ਭਰਮ ਹੈਗਾ ਉਹ ਆਟੋਮੈਟਿਕਲੀ ਭੱਜ ਜਾਊਗਾ। ਭੋਜਨ ਭਾਉ ਕਹਿੰਦੇ ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੇ ਖਾਏ ਚਲੀਏ ਦੂਖ। ਹੁਣ ਜੇ ਉਹਦੀ ਭੁੱਖ ਲੱਗ ਜਾਵੇ, ਉਹਦੇ ਖਾਣ ਨਾਲ ਕੀ ਹੈਗਾ? ਜੇ ਆਪਾਂ ਸੱਚ ਦਾ ਗਿਆਨ ਲੈਂਦੇ ਹਾਂ ਤਾਂ ਆਟੋਮੈਟਿਕਲੀ ਅਗਿਆਨਤਾ ਖਤਮ ਹੋ ਜਾਂਦੀ ਹੈ। ਜੇ ਕੋਈ ਸਕੂਲੇ ਜਾਂਦਾ ਹੈ ਤਾਂ ਉਹ ਉਹਨੂੰ ਕਮ ਸੇ ਕਮ ਪੜ੍ਹਨਾ ਲਿਖਣਾ ਤਾਂ ਆ ਹੀ ਜਾਂਦਾ ਹੈ, ਦੂਸਰੇ ਨਾਲ ਦੂਸਰੇ ਜਿਹੜੇ ਨਹੀਂ ਸਕੂਲੇ ਗਏ ਉਹਨਾਂ ਨਾਲੋਂ ਤਾਂ ਵਧੀਆ ਹੋ ਹੀ ਜਾਂਦਾ ਹੈ। ਇਸੇ ਤਰ੍ਹਾਂ ਜਿਹਦੇ ਅੰਦਰ ਸੱਚ ਨੂੰ ਸਮਝਣ ਦੀ ਇੱਛਾ ਹੁੰਦੀ ਹੈ, ਉਹਦਾ ਜਿਹੜਾ ਭਰਮ ਘਟਣ ਲੱਗ ਜਾਂਦਾ ਹੈ। ਭਰਮ ਦਾ ਜਿਹੜੀ ਅਗਿਆਨਤਾ ਵਾਲਾ ਰੂਪ ਉਹ ਹਉਮੈ ਹੈਗਾ। ਭਰਮ ਕਰਕੇ ਹੀ ਮੰਨਦਾ ਕਿ ਮੈਂ ਕੁਛ ਕਰਦਾ ਹੈਗਾ। ਇਸ ਕਰਕੇ ਜੇ ਸਾਚੇ ਨਾਮ ਕੀ ਲਾਗੇ ਭੁੱਖ, ਜੇ ਸੱਚ ਦੀ ਭੁੱਖ ਲੱਗ ਜਾਵੇ, ਜੇ ਬ੍ਰਹਮ ਗਿਆਨੀ ਕਾ ਭੋਜਨ ਖਾਣ ਲੱਗ ਜਾਏ, ਕਹਿੰਦੇ ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ ਉਧਾਰੋ। ਜਿਹੜਾ ਪਹਿਲਾਂ ਤਾਂ ਖਾ ਲਵੇ, ਗੁਰਬਾਣੀ ਦੇ ਉਪਦੇਸ਼ ਨੂੰ ਸਮਝ ਲਵੇ, ਫਿਰ ਉਹਨੂੰ ਆਪਣੇ ਮਨ 'ਤੇ ਲਾਗੂ ਕਰ ਲਵੇ। ਭੁੰਚਣਾ ਦਾ ਮਤਲਬ ਹੁੰਦਾ ਜਿਵੇਂ ਆਪਾਂ ਰੋਟੀ ਖਾਧੀ, ਰੋਟੀ ਖਾਣ ਤੋਂ ਬਾਅਦ ਆਪਾਂ ਨੂੰ ਸ਼ਕਤੀ ਮਿਲਦੀ। ਇਸੇ ਤਰ੍ਹਾਂ ਜੇ ਆਪਾਂ ਗਿਆਨ ਨੂੰ ਲੈ ਰਹੇ ਹਾਂ, ਭੁੰਚਣਾ ਦਾ ਮਤਲਬ ਉਹ ਅੰਦਰੋਂ ਗਿਆਨ ਪੈਦਾ ਹੋਣ ਲੱਗ ਜਾਂਦਾ ਹੈ। ਤਿਸ ਕਾ ਹੋਏ ਉਧਾਰ, ਉਹਦਾ ਫਿਰ ਉਧਾਰ ਹੋ ਜਾਂਦਾ ਕਿ ਉਹਦਾ ਭਰਮ ਭੱਜ ਜਾਂਦਾ ਹੈਗਾ। ਪਾ ਰੂਹ ਰਾ ਛਵੀ ਚੋਰ ਨਾ ਲਾਗੇ। ਹੁਣ ਜਿਹੜੀ ਉਹਨੂੰ ਪਾਹ ਲੱਗਦਾ ਹੈ ਨਾ, ਜਿਹੜਾ ਹੈ ਮਾਇਆ ਦੀਆਂ ਇੱਛਾਵਾਂ ਦਾ, ਉਹ ਜਿਹੜੀ ਹੈਗੀ ਆ ਚੋਰ ਦੀ ਛਵੀ ਹੈ। ਕਹਿੰਦੇ ਜਿਹੜਾ ਮਨ ਹੈਗਾ ਇਹ ਚੋਰ ਹੈਗਾ। ਕਹਿੰਦੇ ਤਸਕਰ ਜੋ ਨਾਮ ਨਾ ਲੇਵੇ। ਹੁਣ ਇਹ ਨਾਮ ਨੂੰ ਨਹੀਂ ਮੰਨ ਲੈਣਾ ਚਾਹੁੰਦਾ ਹੈਗਾ, ਜਿਹੜਾ ਹੰਕਾਰ ਵਿੱਚ ਹੁੰਦਾ ਬੰਦਾ ਉਹ ਸੱਚ ਨੂੰ ਨਹੀਂ ਮੰਨਦਾ ਹੈਗਾ। ਕਹਿੰਦੇ ਹਉਮੈ ਨਾਵੇਂ ਨਾਲ ਵਿਰੋਧ ਹੈ, ਕਿਉਂਕਿ ਹਉਮੈ ਦਾ ਗਿਆਨ ਦੇ ਨਾਲ ਵਿਰੋਧ ਹੈਗਾ, ਸੱਚ ਦੇ ਨਾਲ ਵਿਰੋਧ ਹੈਗਾ। ਹੁਣ ਪਰ ਜਦੋਂ ਭੋਜਨ ਭਾਉ, ਜਦੋਂ ਇਹਦਾ ਜਿਹੜਾ ਭੋਜਨ ਹੈਗਾ ਗਿਆਨ ਵਾਲਾ ਹੋ ਜਾਂਦਾ, ਗੁਰਬਾਣੀ ਦੇ ਉਪਦੇਸ਼ ਵਾਲਾ ਹੋ ਜਾਂਦਾ, ਤਾਂ ਭਰਮ ਦੌੜਦਾ ਹੈ, ਫਿਰ ਇਹਨੂੰ ਜਿਹੜਾ ਪਾਹ ਜਿਹੜੀ ਹੈਗੀ ਆ ਅਗਿਆਨਤਾ ਦੀ ਜਿਹੜੀ ਉਹ ਪਾਹ ਨਹੀਂ ਲੱਗਦੀ, ਭਾਵ ਇਹਨੂੰ ਮੈਲ ਨਹੀਂ ਲੱਗਦੀ। ਸੱਚ ਨਾ ਲਾਗੇ ਮੈਲ ਕਿਆ ਮਲ ਧੋਈਏ, ਗੁਣਾ ਹਾਰ ਪਰੋਈ ਕਿਸ ਕੋ ਰੋਈਏ। ਵੀ ਜਿਹੜਾ ਸੱਚ ਜਦੋਂ ਅੰਦਰ ਹੋ ਜਾਂਦਾ ਫਿਰ ਇਹਨੂੰ ਸੰਸਾਰੀ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਤੰਗ ਨਹੀਂ ਕਰਦੀਆਂ ਹੈਗੀਆਂ, ਉਹਦੀ ਮੈਲ ਨਹੀਂ ਲੱਗਦੀ। ਜਿੰਨਾ ਚਿਰ ਅੰਦਰ ਅਗਿਆਨਤਾ ਉਨਾ ਚਿਰ ਉਹ ਮੈਲ ਹੀ ਤਾਂ ਸਰੀਰ ਹੈਗਾ, ਮੈਲ ਹੀ ਤਾਂ ਕੱਪੜਾ ਹੈਗਾ। ਤਿਲਕ ਲਿਲਾਟ ਜਾਣੇ ਪ੍ਰਭ ਏਕ, ਬੂਝੇ ਬ੍ਰਹਮ ਅੰਤਰੀ ਬਿਵੇਕ। ਇੱਕ ਚਿੱਤ ਇੱਕ ਛਿਣ ਜਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਇੱਕ ਮਨ ਇੱਕ ਚਿੱਤ ਹੋ ਕੇ, ਸਾਵਧਾਨ ਇਕਾਗਰ ਚਿੱਤ ਹੋ ਕੇ ਜਦੋਂ ਕੋਈ ਧਿਆਉਂਦਾ ਹੈਗਾ, ਉਹ ਫਿਰ ਇੱਕ ਨੂੰ ਸਮਝ ਲੈਂਦਾ ਹੈਗਾ, ਕਾਲ ਦੀ ਫਾਂਸੀ ਦੇ ਵਿੱਚ ਨਹੀਂ ਪੈਂਦਾ। ਹੁਣ ਤਿਲਕ ਲਲਾਟ, ਹੁਣ ਤਿਲਕ ਦਾ ਮਤਲਬ ਹੁੰਦਾ ਹੁਣ ਮਨ ਨੂੰ ਜਿਹੜਾ ਹੈਗਾ ਉਹ ਆਪਣੇ ਅੰਦਰ ਜੋੜਨਾ ਹੈਗਾ। ਜੇ ਅੰਦਰ ਇਹ ਅੰਤਰਮੁਖੀ ਧਿਆਨ ਹੋ ਜਾਏ, ਕਈ ਕੋਟ ਆਤਮ ਧਿਆਨ ਧਾਰੇ, ਜੇ ਆਪਣੇ ਆਤਮਾ ਦਾ ਧਿਆਨ ਧਾਰੇ, ਆਪਣੇ ਮੂਲ ਦਾ ਧਿਆਨ ਧਾਰੇ, ਤਾਂ ਫਿਰ ਇਹ ਮਨ ਚਿੱਤ ਇੱਕ ਹੋ ਜਾਂਦੇ ਹੈਗੇ। ਕਾਇਆ ਕਾ ਆਸਣ ਮਨ ਜਾਗੋਟੀ। ਜੇ ਆਪਾਂ ਜਿਹੜੀ ਕਾਇਆ ਹੈਗੀ, ਜਿਹੜਾ ਅੰਦਰਲਾ ਸਰੀਰ, ਜਿਹੜਾ ਗੁਪਤ ਦੇਹੀ ਹੈਗੀ ਆ, ਉਹਨੂੰ ਆਸਣ ਕਰ ਲਈਏ ਅਤੇ ਉਹਨੂੰ ਜਾਣਨ ਲੱਗ ਜਾਈਏ, ਉਹਦੇ ਵਿੱਚ ਧਿਆਨ ਲਾਈਏ, ਤਾਂ ਆਪਾਂ ਇੱਕ ਨੂੰ ਸਮਝ ਸਕਦੇ ਹਾਂ। ਕਹਿੰਦੇ ਬੂਝੇ ਬ੍ਰਹਮ ਅੰਤਰੀ ਵਿਵੇਕ। ਹੁਣ ਜੇ ਆਪਾਂ ਉੱਥੇ ਬੈਠ ਕੇ ਬਾਬਾ ਜੈ ਕਰ ਕੀਰਤ ਆਖੀਏ ਕਰਤੇ ਕਹੇ ਵਿਚਾਰ, ਉਸ ਘਰ ਵਿੱਚ ਬੈਠ ਕੇ, ਹਿਰਦੇ ਵਿੱਚ ਬੈਠ ਕੇ ਸਿਰਫ ਧਿਆਨ ਦੇ ਨਾਲ ਗੁਰਬਾਣੀ ਦੇ ਉਪਦੇਸ਼ ਦੀ ਵਿਚਾਰ ਕਰਦੇ ਹਾਂ। ਬੂਝੇ ਬ੍ਰਹਮ, ਬ੍ਰਹਮ ਨੂੰ ਬੁੱਝਦੇ ਹਾਂ ਕਿ ਬ੍ਰਹਮ ਕੀ ਹੈ। ਕਹਿੰਦੇ ਬ੍ਰਹਮ ਦੀਸੇ ਬ੍ਰਹਮ ਸੁਣੀਏ, ਏਕੋ ਏਕ ਵਖਾਣੀਏ, ਆਤਮ ਪਸਾਰਾ ਕਰਨ ਹਾਰਾ ਏਕ ਬਿਨਾ ਨਹੀਂ ਜਾਣੀਏ। ਹੁਣ ਆਤਮ ਪਸਾਰਾ ਜਿਹੜਾ ਕੀਤਾ ਹੋਇਆ ਸਾਰਾ ਬ੍ਰਹਮ ਦਾ ਕੀਤਾ ਹੋਇਆ। ਬ੍ਰਹਮ ਹੈਗਾ ਆਕਾਸ਼ ਵਿੱਚ, ਪਰ ਉਹਦਾ ਧਿਆਨ ਹੈਗਾ ਮਾਇਆ ਵਿੱਚ। ਉਹ ਮਾਇਆ ਦੇ ਵਿੱਚ ਧਿਆਨ ਦੇ ਨਾਲ ਇਹ ਸਰੀਰ ਜਿਹੜੇ ਚੱਲ ਰਹੇ ਹੈਗੇ, ਤੇ ਇਹਨੂੰ ਭੁਲੇਖਾ ਪਿਆ ਹੈਗਾ ਕਿ ਮੈਂ ਸਰੀਰ ਹੈਗਾ। ਇਸ ਕਰਕੇ ਉੱਥੇ ਫਿਰ ਇਹ ਕਹਿੰਦੇ ਚੀਨੇ ਤਤ ਗਗਨ ਦਸ ਦਵਾਰ। ਜੇ ਇਹ ਦਸਵੇਂ ਦਵਾਰ ਦੇ ਵਿੱਚ ਜਾ ਕੇ ਇਹ ਜੇ ਬੁੱਝੇ ਤਾਂ ਕਹਿੰਦੇ ਬੂਝੇ ਬ੍ਰਹਮ ਅੰਤਰੀ ਵਿਵੇਕ, ਅੰਦਰ ਵਿਵੇਕ ਪੈਦਾ ਹੋ ਜਾਂਦਾ ਹੈ ਤੇ ਬ੍ਰਹਮ ਨੂੰ ਬੁੱਝ ਲੈਂਦਾ ਹੈ। ਆਚਾਰੀ ਨਹੀਂ ਜੀਤਿਆ ਜਾਏ, ਪਾਠ ਪੜੇ ਨਹੀਂ ਕੀਮਤ ਪਾਏ। ਕਹਿੰਦੇ ਜਿਹੜੇ ਹੋਰ ਆਚਾਰ ਵਿਚਾਰ ਜਿੰਨੇ ਵੀ ਬਾਹਰ ਆਪਾਂ ਬਾਹਰ ਮੁਖੀ ਤਰੀਕੇ ਕਰਦੇ ਹੈਗੇ, ਉਹਦੇ ਨਾਲ ਇਹਦੀ ਸਮਝ ਨਹੀਂ ਆ ਸਕਦੀ, ਕਿਉਂਕਿ ਮਨ ਜੀਤੇ ਜਗ ਜੀਤ, ਮਨ ਨੂੰ ਜਿੱਤਣਾ ਹੈਗਾ। ਪਾਠ ਪੜ੍ਹੇ ਨਹੀਂ ਕੀਮਤ ਪਾਏ, ਕਹਿੰਦੇ ਪਾਠ ਪੜ੍ਹਿਓ ਔਰ ਵੇਦ ਵਿਚਾਰਿਓ ਨਿਵਲ ਭੁੰਗਮ ਸਾਧੇ। ਹੁਣ ਜਿੰਨੇ ਵੀ ਆਪਾਂ ਪਾਠ ਪੜ੍ਹਦੇ ਹਾਂ, ਕਹਿੰਦੇ ਉਹਦੇ ਨਾਲ ਇਹਦੀ ਸਮਝ ਨਹੀਂ ਆ ਸਕਦੀ, ਇਹਦੀ ਕੀਮਤ ਨਹੀਂ ਪਾਈ ਜਾ ਸਕਦੀ। ਅਸ਼ਟ ਦਸੀ ਚਉ ਭੇਦ ਨਾ ਪਾਇਆ, ਨਾਨਕ ਸਤਿਗੁਰੀ ਬ੍ਰਹਮ ਦਿਖਾਇਆ। ਅਠਾਰਾਂ ਪੁਰਾਣ ਹੈਗੇ, ਚਾਰ ਵੇਦ ਹੈਗੇ, ਉਹ ਵੀ ਇਹਨੂੰ ਸਮਝ ਨਹੀਂ ਸਕੇ। ਨਾਨਕ ਸਤਿਗੁਰੀ ਬ੍ਰਹਮ ਦਿਖਾਇਆ। ਨਾਨਕ ਜੀ ਕਹਿੰਦੇ ਆ ਜਿਹੜਾ ਸੱਚ ਦਾ ਗਿਆਨ ਹੈ ਉਹਨਾਂ ਨੇ ਬ੍ਰਹਮ ਦਿਖਾ ਦਿੱਤਾ ਹੈਗਾ, ਪਰ ਜਿਹੜੇ ਅਠਾਰਾਂ ਪੁਰਾਣ ਹੈਗੇ, ਚਾਰ ਵੇਦ ਹੈਗੇ, ਉਹਨਾਂ ਨੂੰ ਇਹਦੀ ਸਮਝ ਨਹੀਂ ਆਈ ਹੈਗੀ। ਸਤਿਗੁਰ ਤੇ ਖਾਲੀ ਕੋ ਨਹੀਂ, ਮੇਰੇ ਪ੍ਰਭ ਮੇਲ ਮਿਲਾਏ। ਹਰੇਕ ਦੇ ਅੰਦਰ ਸੱਚ ਦਾ ਗਿਆਨ ਹੈ ਤੇ ਉਹ ਤੋਂ ਬਗੈਰ ਕੋਈ ਨਹੀਂ ਹੈਗੀ। ਵੱਖਰੀ ਗੱਲ ਹੈ ਕਿ ਆਪਾਂ ਨੂੰ ਉਹਦਾ ਗਿਆਨ ਨਹੀਂ ਹੈਗਾ, ਪਰ ਜੇ ਆਪਾਂ ਧਿਆਨ ਅੰਤਰਮੁਖੀ ਕਰਾਂਗੇ ਤਾਂ ਉਹਦੇ ਨਾਲ ਕਹਿੰਦੇ ਅੰਤਰੀ ਪ੍ਰੇਮ ਪ੍ਰਾਪਤੀ ਦਰਸ਼ਨ। ਅੰਦਰ ਜੇ ਪ੍ਰੇਮ ਪੈਦਾ ਹੋ ਜਾਊਗਾ ਤਾਂ ਗੁਰਬਾਣੀ ਦੀ ਆਪਾਂ ਨੂੰ ਸਮਝ ਆਉਣੀ ਹੀ ਦਰਸ਼ਨ ਹੈਗਾ। ਗੁਰਬਾਣੀ ਸੋ ਪ੍ਰੀਤ ਸੋ ਪਰਸਣ। ਜੇ ਗੁਰਬਾਣੀ ਦੇ ਨਾਲ ਪ੍ਰੀਤ ਪੈਦਾ ਹੋ ਗਈ ਆ ਤਾਂ ਪਰਸਣ ਹੈਗਾ। ਗੁਰਦੁਆਰਿਆਂ 'ਚ ਸ਼ਬਦ ਪੜ੍ਹਦੇ ਆ ਨਾ, ਦਰਸ਼ਨ ਪਰਸੀਏ ਗੁਰੂ ਕੇ ਜਨਮ ਮਰਨ ਦੁੱਖ ਜਾਏ। ਹੁਣ ਉਹ ਜਿਹੜਾ ਉਹ ਪਰਸਣ ਹੈਗਾ, ਉਹ ਗੁਰਬਾਣੀ ਦੇ ਨਾਲ ਪ੍ਰੀਤ ਪੈਦਾ ਹੋਈ, ਉਹਨੂੰ ਪਰਸਣ ਕਿਹਾ ਗਿਆ। ਹੋਰ ਉੱਥੇ ਗੁਰਦੁਆਰੇ ਜਾ ਕੇ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਹੱਥ ਲਾ ਕੇ ਦੇਖਦੇ ਆ ਨਾ ਤੇ ਮੱਥਾ ਟੇਕਦੇ ਆ, ਤੇ ਕਿਸੇ ਦਾ ਜਨਮ ਮਰਨ ਦੁੱਖ ਤਾਂ ਗਿਆ ਨਹੀਂ ਹੈਗਾ। ਸ਼ਬਦ ਹੈਗਾ, ਉਹ ਸ਼ਬਦ ਵਿੱਚ ਗਿਆਨ ਹੈਗਾ, ਪਰ ਉਹ ਗਿਆਨ ਤਾਂ ਹੀ ਸਮਝ ਆਊਗਾ ਜੇ ਆਪਾਂ ਉਹਨੂੰ ਸਮਝਾਂਗੇ, ਉਹਨੂੰ ਬੁੱਝਾਂਗੇ। ਹੁਣ ਉੱਦਾਂ ਉਹ ਜਿਹੜੇ ਸ਼ਬਦ ਵਰਤਦੇ ਹੈਗੇ ਆ, ਉਹਦੇ ਨਾਲ ਆਪਾਂ ਨੂੰ ਧਿਆਨ ਇੱਦਾਂ ਹੀ ਲੱਗਦਾ ਕਿ ਬਾਹਰ ਦੀਆਂ ਗੱਲਾਂ ਹਨ, ਜਦ ਕਿ ਗੁਰਬਾਣੀ ਜਿਹੜੀ ਹੈਗੀ ਆ, ਆਤਮਾ ਪਰਾਤਮਾ ਏਕੋ ਕਰੇ, ਅੰਤਰ ਕੀ ਦੁਵਿਧਾ ਅੰਤਰ ਮਰੇ। ਹੁਣ ਜੇ ਆਪਾਂ ਆਪਣਾ ਜਿਹੜਾ ਮੂਲ ਹੈ, ਜਿਹੜਾ ਹਿਰਦੇ ਵਿੱਚ ਆਕਾਸ਼ ਵਿੱਚ ਬੈਠਾ ਹੈ, ਕਾਇਆ ਵਿੱਚ ਜਿਹੜਾ ਬੈਠਾ ਹੈ, ਉਹ ਪਰਾਤਮਾ ਹੈ ਤੇ ਉਹਦਾ ਜਿਹੜਾ ਧਿਆਨ ਹੈ ਇਹ ਆਤਮਾ ਹੈਗਾ। ਜੇ ਦੋਨਾਂ ਨੂੰ ਆਪਾਂ ਇੱਕ ਕਰ ਲਈਏ, ਭਾਵ ਦੋਨਾਂ ਦਾ ਸੁਭਾਅ ਇੱਕ ਹੋ ਜਾਏ, ਸਾਰੇ ਦੋਨੇ ਅੰਦਰਲਾ ਤਾਂ ਪਹਿਲਾਂ ਹੀ ਹੁਕਮ ਅਨੁਸਾਰ ਹੀ ਹੈ, ਜੇ ਬਾਹਰਲੀ ਜਿਹੜੀ ਆਪਣੀ ਬੁੱਧੀ ਵੀ ਹੁਕਮ ਅਨੁਸਾਰ ਹੀ ਹੋ ਜਾਏ, ਅੰਤਰ ਕੀ ਦੁਵਿਧਾ ਅੰਤਰ ਹੀ ਮਰੇ। ਆਪਣੀ ਜਿਹੜੀ ਦੁਵਿਧਾ ਹੈਗੀ ਆ, ਕਹਿੰਦੇ ਦੁਵਿਧਾ ਮੈਂ ਦੋਨੋਂ ਗਏ, ਮਾਇਆ ਮਿਲੀ ਨਾ ਰਾਮ। ਫਿਰ ਇਹ ਜਿਹੜੀ ਦੁਵਿਧਾ ਮਰ ਸਕਦੀ ਹੈ ਤੇ ਆਪਾਂ ਨੂੰ ਸੱਚ ਦੀ ਸਮਝ ਆ ਸਕਦੀ ਹੈ। ਗੁਰ ਪ੍ਰਸਾਦੀ ਪਾਇਆ ਜਾਏ, ਹਰ ਸਿਉ ਚਿਤ ਲਾਗੇ ਫਿਰ ਕਾਲ ਨਾ ਆਏ। ਫਿਰ ਗਿਆਨ ਦੀ ਕਿਰਪਾ ਹੁੰਦੀ ਹੈ, ਫਿਰ ਆਪਣੇ ਆਪ ਦੀ ਸਮਝ ਪੈ ਜਾਂਦੀ ਹੈ, ਆਪਣੇ ਮੂਲ ਦੀ ਸਮਝ ਪੈ ਜਾਂਦੀ ਹੈ, ਸੱਚ ਦਾ ਗਿਆਨ ਮਿਲ ਜਾਂਦਾ ਹੈ, ਨਾਮ ਮਿਲ ਜਾਂਦਾ ਹੈ। ਹਰ ਸਿਉ ਚਿੱਤ ਲਾਗੇ, ਜੇ ਆਪਣਾ ਮੂਲ ਦੇ ਨਾਲ ਚਿੱਤ ਲੱਗ ਜਾਵੇ ਤੇ ਫਿਰ ਜਿਹੜਾ ਆਪਾਂ ਨੂੰ ਕਾਲ ਹੈ ਉਹ ਖਾ ਨਹੀਂ ਸਕਦਾ। ਕਾਲ ਕਲਪਨਾ ਕਦੇ ਨਾ ਖਾਏ, ਜਿਹੜੀ ਕਲਪਨਾ ਹੀ ਕਾਲ ਹੈ ਉਹ ਆਪਾਂ ਨੂੰ ਨੁਕਸਾਨ ਨਹੀਂ ਕਰ ਸਕਦੀ। ਸਿਰਫ ਆਪਾਂ ਨੂੰ ਗੁਰਬਾਣੀ ਦੇ ਉਪਦੇਸ਼ ਨਾਲ ਜੁੜਨ ਦੀ ਲੋੜ ਹੈ, ਉਹਨੂੰ ਸਮਝਣ ਦੀ ਲੋੜ ਹੈ, ਉਹਦੇ ਅਨੁਸਾਰ ਚੱਲਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।